ਟਰੈਕਟਰ ਕੰਪਨੀਆਂ ਦੇ ਰੇਟ ਤੇ ਪੈਰ ਹਿੱਲਣਗੇ। ਇੱਥੇ ਮਿਹਨਤੀ ਆ ਰਿਹਾ, ਇੱਥੇ ਕਿਹੜਾ ਕੋਈ ਫਰਮਾਇਸ਼ੀ ਆ ਰਿਹਾ। ਸੱਜਣੋ, ਬਾਹਲੇ ਘੈਂਟ ਰੇਟ ਤੇ ਵੱਡੇ ਡਿਸਕਾਊਂਟ ਨਾਲ, ਬਾਹਲੇ ਜ਼ਿਆਦਾ ਫੀਚਰਾਂ ਨਾਲ MESSAY ਆ ਰਿਹਾ। ਬਾਰਾਂ ਸਪੀਡਾਂ ਦੇਤੀਆਂ, ਉੱਤੋਂ ਸ਼ਟਲ ਦੇਤਾ, ਚਾਰ ਤਰ੍ਹਾਂ ਦੀ ਪੀਟੀਓ ਇਕੱਠੀ ਹੋਈ ਪਾਤੀ, ਪੱਚੀ ਲੀਟਰ ਕੰਪੈਸਿਟੀ ਵਾਲਾ ਲਿਫਟ ਪੰਪ ਲਾਤਾ, ਸੀਲਡ ਫੋਰ ਬਾਈ ਫੋਰ ਦੇ ਨਾਲ ਨਾਲ ਲੈ ਕੇ ਐਡਜਸਟੇਬਲ ਚੈਸੀ ਆ ਰਿਹਾ। ਸੱਜਣੋ, ਥੋੜਾ ਜਿਹਾ ਰੁਕ ਜਾਓ, ਇਨਕੁਆਰੀ ਨੰਬਰ ਡਾਇਲ ਕਰ ਲਓ, ਕਿਉਂਕਿ ਕਿਸਾਨਾਂ ਦੀ ਪਹਿਲੀ ਪਸੰਦ, ਮਜ਼ਬੂਤੀ ਦੀ ਮਿਸਾਲ, ਸੱਜਣੋ, MESSAY ਆ ਰਿਹਾ। ਇੰਜਣ ਤਾਂ ਤਕੜਾ ਹੈ ਹੀ ਹੈ, ਇਸ ਵਾਰ ਡਿਸਕਾਊਂਟ ਵੀ ਤਕੜਾ ਮਿਲੂਗਾ। ਜਿਹਨੇ ਬ੍ਰੇਕਾਂ ਤੇ ਮੁੜਦਾ ਦੇਖ ਲਿਆ ਨਾ, ਐ ਫੁੱਲ ਵਾਂਗੂ ਖਿੜੂਗਾ। ਜਿਹਨੇ ਮੇਰੀ ਵੀਡੀਓ ਸਾਰੀ ਦੇਖ ਲਈ ਤੇ ਉੱਪਰੋਂ ਕਰਤੀ ਸ਼ੇਅਰ, ਉਹਨੂੰ ਵੱਡਾ ਡਿਸਕਾਊਂਟ ਮਿਲ ਜਾਣਾ, ਕਿਉਂਕਿ ਇਹ ਮਾਰਕੀਟ ਦੀ ਸਪੈਸ਼ਲ ਬੰਨਣ ਦਰੇਸੀ ਆ ਰਿਹਾ। ਤੁਸੀਂ ਤਕੜੇ ਹੋ ਕੇ ਬਹਿ ਜਾਓ, ਕਿਉਂਕਿ ਕਿਸਾਨਾਂ ਦੇ ਦਿਲਾਂ ਦੀ ਧੜਕਣ, ਮਜ਼ਬੂਤੀ ਦੀ ਮਿਸਾਲ, ਇਸ ਵਾਰ ਵੱਡਾ ਡਿਸਕਾਊਂਟ ਲੈ ਕੇ MESSAY ਆ ਰਿਹਾ। ਆ ਜਾਓ ਫਿਰ ਸਾਰੀ ਵੀਡੀਓ ਦੇਖਿਓ।
ਮਤਲਬ ਜੱਟਾਂ ਦੇ ਖੇਤੀ ਵਾਲੇ ਸੰਦ ਨੂੰ ਕੰਪਨੀ ਨੇ ਬਿਲਕੁਲ ਵੱਡੀਆਂ ਗੱਡੀਆਂ ਦੇ ਨਾਲ ਰਲਾਤਾ। ਇਹੋ ਜਿਹੇ ਫੀਚਰ ਪਾਤੇ ਜਿਹੜੇ ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਰਾਹ ਦੇ ਵਿੱਚ ਕੰਮ ਦੇ ਫੀਚਰ ਆ। ਐਵੇਂ ਨਹੀਂ ਕਿ ਦੁਨੀਆ ਨੂੰ ਅਟਰੈਕਟ ਕਰਨ ਵਾਸਤੇ ਫੀਚਰ ਪਾਤੇ, ਨਹੀਂ, ਜੋ ਵਾਕਿਆ ਹੀ ਲੋੜ ਸੀ ਜ਼ਿਮੀਂਦਾਰਾਂ ਨੂੰ, ਉਹ ਜਿਹੀਆਂ ਚੀਜ਼ਾਂ ਪਾਤੀ। ਆਪਾਂ ਇਹ ਕਹਿ ਸਕਦੇ ਹਾਂ ਕਿ ਆਹ ਐਸ ਬੰਪਰ ਤੋਂ ਲੈ ਕੇ ਮਗਰਲੀ ਹੁੱਕ ਤੱਕ ਉਹ ਟਰੈਕਟਰ ਬਣ ਗਿਆ ਜਿਹੜਾ ਇੱਕ ਆਮ ਜ਼ਿਮੀਂਦਾਰ ਦੇ ਝੱਟ ਦੇਣੇ ਰੇਟ 'ਚ ਤੇ ਫੀਚਰਾਂ 'ਚ ਪਸੰਦ ਆ ਜਾਣਾ। ਤੁਹਾਨੂੰ ਅੱਗੇ ਕੀ ਕਰਨਾ ਪੈਂਦਾ ਸੀ? ਅੱਗੇ ਤੁਹਾਨੂੰ ਤਿੰਨ ਕੰਮ ਕਰਨ ਲਈ ਤਿੰਨ ਟਰੈਕਟਰ ਲੈਣੇ ਪੈਂਦੇ ਸੀ। ਹੁਣ ਤੁਹਾਡੇ ਬਹੁਤ ਸਾਰੇ ਕੰਮ ਆ ਜਿਹੜੇ ਉਹ ਇੱਕੋ ਟਰੈਕਟਰ ਕਰ ਸਕਦਾ। ਇਹਨੂੰ ਤੁਸੀਂ ਬਿਜਾਈ ਨੂੰ ਵਰਤ ਸਕਦੇ ਆ, ਇਹਨੂੰ ਤੁਸੀਂ ਪਟਾਈ ਨੂੰ ਵਰਤ ਸਕਦੇ ਆ, ਇਸ ਟਰੈਕਟਰ ਨੂੰ ਤੁਸੀਂ ਬੁਹਾਈ ਨੂੰ ਵਰਤ ਸਕਦੇ ਆ, ਇਸ ਟਰੈਕਟਰ ਨੂੰ ਤੁਸੀਂ ਕੱਦੂ ਨੂੰ ਵਰਤ ਸਕਦੇ ਆ। ਤਾਂ ਬਹੁਤ ਸਾਰੇ ਟਰੈਕਟਰ ਇਹੋ ਜਿਹੇ ਹੁੰਦੇ ਸੀ ਜਿਨ੍ਹਾਂ ਤੋਂ ਬਹੁਤ ਸਾਰੇ ਕੰਮ ਨਹੀਂ ਸੀ ਲੈ ਸਕਦੇ ਹੁੰਦੇ। ਆਪਣੇ ਨਾਲ ਬਾਈ ਇਕਬਾਲ ਸਿੰਘ ਹੋਣੀ ਆ, ਇਹ ਸਟੇਟ ਹੈੱਡ ਹੈ, ਪੰਜਾਬ ਜ਼ੋਨ ਸਾਰਾ ਦੇਖਦੇ ਆ, ਤਕਰੀਬਨ ਤਕਰੀਬਨ ਤਿੰਨ ਸਟੇਟਾਂ ਦੇਖਦੇ ਆ।
ਟਰੈਕਟਰ ਦੇ ਫੀਚਰ ਦੱਸਣਗੇ, ਬਣੇ ਰਹੋ, ਬਹੁਤ ਕਮਾਲ ਦੀ ਵੀਡੀਓ ਹੋਣ ਵਾਲੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬੜਾ ਬੜਾ ਸ਼ੁਕਰੀਆ ਸੋ ਕਿ ਤੁਸੀਂ ਸਾਨੂੰ ਸਰੋਤਿਆਂ ਦੇ ਰੂਬਰੂ ਕੀਤਾ। ਸੋ ਜਿਵੇਂ ਬਾਈ ਜੀ ਨੇ ਦੱਸਿਆ ਕਿ ਵੀ ਟਰੈਕਟਰ ਮਤਲਬ ਜੱਟ ਦਾ ਪੁੱਤ ਹੁੰਦਾ ਸੋ ਇਸ ਕਰਕੇ ਪੁੱਤ ਤੋਂ ਸਾਰੇ ਕੰਮ ਲੈਣੇ ਹੁੰਦੇ ਆ ਤੇ ਪੁੱਤ ਨੂੰ ਥੋੜਾ ਸਟਰੋਂਗ ਵੀ ਹੋਣਾ ਪੈਂਦਾ।
ਜੀ, ਜੀ
ਸੋ ਇਹ ਜਿਵੇਂ ਬੁਹਾਈ ਹੈ ਨਾ ਜੀ, ਟੁਹਾਈ, ਪਲੱਸ ਇਹਦੇ ਵਿੱਚ ਬਿਜਾਈ, ਪਲੱਸ ਟਰਾਲੀ ਦੇ ਕੰਮ ਵਾਸਤੇ ਬਿਲਕੁਲ ਸਕਸ਼ਮ ਟਰੈਕਟਰ ਹੈ। ਪੰਜਾਹ ਐਚ ਪੀ ਦਾ ਟਰੈਕਟਰ ਹੈ।
ਜੀ।
ਸੋ ਇਹਦੇ ਵਿੱਚ ਦੂਜੇ ਟਰੈਕਟਰਾਂ ਨਾਲੋਂ ਕੀ ਬਖਰੇਵਾ ਹੈਗਾ, ਉਹ ਆਪਾਂ ਬਾਈ ਜੀ ਦੇ ਵੀਡੀਓ ਦੇ ਰਾਹੀਂ ਆਪ ਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਅੱਗੇ ਤੋਂ, ਹਾਂ ਆਪਾਂ ਅੱਗੇ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ, ਮੁੱਢੋਂ ਲੱਗ ਜੇ ਸ਼ੁਰੂ ਤੋਂ। ਹਾਂਜੀ ਜੀ
ਉਹ ਕਹਿੰਦੇ ਕਹਿੰਦੇ ਵੀ ਟਰੈਕਟਰ ਦਾ ਮੂੰਹ ਮੱਥਾ ਜਿਹੜਾ ਹੈਗਾ ਸ਼ੁਰੂ ਤੋਂ ਹੀ ਦਿਖਾਉਣਾ ਚਾਹੀਦਾ ਹੈ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਅਗਰ ਦੇਖੀਏ ਸਰ, ਤਾਂ ਇਹਦੀ ਜਿਹੜੀ ਲੁੱਕ ਹੈਗੀ ਹੈ, ਉਹ ਜਿਹੜੀ ਅੱਜ ਕੱਲ੍ਹ ਦੀ ਯੰਗ ਪੀੜ੍ਹੀ ਹੈ, ਜਿਹਨੂੰ ਜੈਨ ਐਕਸ ਕਹਿ ਦਿੰਦੇ ਆ, ਉਹਦੇ ਨਾਲ ਮੈਚ ਕਰਦੀ ਹੈ।
ਜੀ।
ਨਹੀਂ ਤਾਂ ਲੋਕ ਕੀ ਸੀ ਕਿ ਜੀ ਉਹ ਚੌੜਾ ਮੱਥਾ ਤੇ ਗੋਲ ਲਾਈਟਾਂ ਨੂੰ ਲੋਕ ਪਸੰਦ ਨਹੀਂ ਕਰਦੇ ਸੀ। ਸੋ ਇਹਦੀ ਐਰਗੋਨੋਮਿਕਸ ਬਹੁਤ ਜ਼ਬਰਦਸਤ ਹੈ।
ਜੀ।
ਸੋ ਆਪਾਂ ਦੇਖੀਏ ਤਾਂ ਪੂਰੀ ਵੱਡੀ ਜਾਲੀ ਹੈ, ਇਸ ਕਰਕੇ ਤਾਂ ਕਿ ਰੇਡੀਏਟਰ ਨੂੰ ਪਲੱਸ ਇੰਜਨ ਨੂੰ ਜਦੋਂ ਗਰਮ ਹੁੰਦਾ ਤਾਂ ਉਹਨੂੰ ਪ੍ਰੋਪਰ ਹਵਾ ਮਿਲੇ, ਦੇਖਣ ਨੂੰ ਵੀ ਸੋਹਣੀ ਲੱਗੇ, ਹਵਾਦਾਰ ਰਵੇ।
ਜੀ। ਜੀ।
ਪਲੱਸ ਕੁਆਡਰਾ ਲੈਂਪ ਦਿੱਤੇ ਹੋਏ ਨੇ ਤਾਂ ਕਿ ਜਿਹੜੀ ਹੈਗੀ ਹੈ ਨਾਲੇ ਤਾਂ ਸ਼ੋਅ ਬਣੇ ਤੇ ਨਾਲੇ ਪਲੱਸ ਆਪਾਂ ਨੂੰ ਰਾਤ ਨੂੰ ਜਦੋਂ ਆਪਾਂ ਨੇ ਕੰਮ ਕਰਨਾ ਤਾਂ ਉਹਦੇ ਵਿੱਚ ਉਹ ਚੰਗੀ ਤਰ੍ਹਾਂ ਦਿਖੇ।
ਜੀ। ਜੀ।
ਕੰਪਨੀ ਤੋਂ ਲੱਗਿਆ ਹੋਇਆ ਬੰਪਰ ਆਉਂਦਾ ਜੀ ਤੇ ਫੋਰ ਵੀਲ ਡਰਾਈਵ ਟਰੈਕਟਰ ਹੈ, ਇਸ ਕਰਕੇ ਇਹਦਾ ਜਿਹੜਾ ਫਰੰਟ ਐਕਸਲ ਹੈਗਾ ਇਹ ਟੋਟਲੀ ਸੀਲਡ ਹੈ।
ਜੀ। ਜੀ।
ਸੋ ਇਹਦੇ ਵਿੱਚ ਇਹਦੇ 'ਚ ਕੋਈ ਚਾਂਸ ਨਹੀਂ।
ਇਹਦੇ ਵਿੱਚ ਗਾਰਾ ਪਾਣੀ ਪੈਣ ਦਾ ਕੋਈ ਚਾਂਸ ਨਹੀਂ
ਆਪਾਂ ਇਹਦੇ 'ਚ ਮਤਲਬ ਕੱਦੂ ਕਰ ਸਕਦੇ ਹਾਂ ਤੇ ਆਪਾਂ ਮਤਲਬ ਇਹੋ ਜਿਹੇ ਰਾਹਾਂ 'ਚੋਂ ਨਿਕਲ ਸਕਦੇ ਹਾਂ, ਕੋਈ ਨਹਿਰ 'ਚੋਂ ਨਿਕਲਣ ਹੋਵੇ ਤਦ ਵੀ ਆਪਾਂ ਸਾਰੇ ਕੰਮ ਕਰ ਸਕਦੇ ਹਾਂ।
ਜੀ।
ਇਹਦਾ ਜਿਹੜਾ ਬੋਨਟ ਹੈਗਾ ਉਹ ਸਿੰਗਲ ਟੱਚ ਬੋਨਟ ਹੈ, ਮਤਲਬ ਕਹਿਣ ਦਾ ਮਤਲਬ ਹੈ ਕਿ ਪੂਰਾ ਖੁੱਲ ਜਾਂਦਾ ਹੈ ਇੱਕ ਵਾਰ ਦੇ ਵਿੱਚ ਹੀ, ਤਾਂ ਕਿ ਆਰਾਮ ਦੇ ਨਾਲ ਜਦੋਂ ਆਪਾਂ ਨੇ ਕੋਈ ਇਹਦੇ ਵਿੱਚ ਪਾਣੀ ਪਾਉਣਾ ਹੈ ਜਾਂ ਪਾਣੀ ਚੈੱਕ ਕਰਨਾ ਹੈ ਜਾਂ ਆਪਾਂ ਨੇ ਰੇਡੀਏਟਰ ਦੇ ਸਾਫ਼ ਕਰਨਾ, ਕੋਈ ਬੈਟਰੀ ਦਾ ਪਾਣੀ ਚੈੱਕ ਕਰਨਾ, ਕੋਈ ਹੋਰ ਕਾਰੀਗਰ ਨੇ ਕੋਈ ਛੋਟੀ ਮੋਟੀ ਨਿੱਕੀ ਮੋਟੀ ਪ੍ਰੋਬਲਮ ਆ ਗਈ ਉਹ ਚੈੱਕ ਕਰਨੀ ਹੈ, ਤਾਂ ਉਹ ਆਰਾਮ ਨਾਲ ਕਰ ਸਕਦਾ।
ਜੀ। ਇੱਕ
ਆਪਣੇ ਆਪ ਉੱਪਰ ਹੁੰਦਾ, ਦੋਨੋਂ ਹਾਈਡ੍ਰੋਲਿਕ ਪੰਪ ਲੱਗੇ ਹੋਏ ਨੇ
ਮੈਂ ਮੇਰੀ ਮੇਰੀ ਇੱਕ ਹੋਰ ਮੇਰਾ ਪਰਸਨਲ ਐਕਸਪੀਰੀਅੰਸ ਆ, ਜਿਹੜਾ ਐ ਨੂੰ ਖੁੱਲਦਾ ਨਾ, ਉਹਦੇ ਮੂਹਰੇ ਵੇਟ ਬੂਟ ਨਹੀਂ ਲਵਾਇਆ ਜਾਂਦਾ।
ਜੀ। ਹਾਂਜੀ ਹਾਂ, ਉਹਦੇ ਮੂਹਰੇ ਵੇਟ ਨਹੀਂ ਲਵਾਇਆ ਜਾਂਦਾ। ਤੇ ਦੂਜੀ ਗੱਲ ਹੈ, ਜੇ ਕੋਈ ਅਣਜਾਣ ਚੱਕਦੇ ਤਾਂ ਟਰੈਕਟਰ ਦੀ ਸ਼ੋਅ ਵੀ ਬਚ ਸਕਦੀ ਹੈ, ਤੇ ਪਲੱਸ ਉਹਦੇ ਵਿੱਚ ਵੜ ਕੇ ਆਪਾਂ ਨੂੰ ਕੰਮ ਕਰਨਾ ਪੈਂਦਾ, ਕਈ ਵਾਰੀ ਮੁਸ਼ਕਲ ਹੋ ਜਾਂਦੀ ਜੇ ਆਪਾਂ ਨੇ ਅੱਗੇ ਕੰਮ ਕਰਨਾ ਹੋਵੇ।
ਹਾਂ, ਮੁਸ਼ਕਿਲ ਹੋ ਜੀ।
ਹੁਣ ਆਪਾਂ ਇੱਧਰਲੇ ਪਾਸੇ ਚੱਲਦੇ ਹਾਂ ਜੀ।
ਜੀ।
ਇੱਧਰਲੇ ਪਾਸੇ ਆਪਾਂ ਚੱਲੀਏ ਤਾਂ ਸਭ ਤੋਂ ਪਹਿਲਾਂ ਆਪਾਂ ਇੰਜਣ ਤੇ ਆਉਂਦੇ ਹਾਂ, ਤੇ ਇਹਦਾ ਇੰਜਣ ਹੈਗਾ ਜੀ ਐਸ ਜੇ ਤਿੰਨ ਸੌ ਸਤਾਈ।
ਜੀ।
ਸੋ ਐਸ ਜੇ ਇਹ ਮਤਲਬ ਸਾਡੇ ਕਿਸਾਨ ਵੀਰਾਂ ਦਾ ਮੰਨਿਆ ਹੋਇਆ ਇਹ ਇੰਜਣ ਹੈ ਜਿਹਦੇ ਪਰ ਲੋਕਾਂ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ। ਬਵੰਜਾ ਪੰਤਾਲੀ ਟਰੈਕਟਰ ਆਉਂਦਾ ਸੀ, ਉਹਦੇ 'ਚ ਇੰਜਣ ਆਉਂਦਾ ਸੀ, ਜਿਨ੍ਹਾਂ ਕੋਲ ਵੀ ਟਰੈਕਟਰ ਨੇ ਉਹ ਅੱਜ ਵੀ ਨਹੀਂ ਵੇਚਦੇ।
ਜੀ।
ਸੋ ਤਿੰਨ ਸਿਲੰਡਰ ਸਤਾਈ ਸੌ ਸੀਸੀ ਇੰਜਣ ਹੈ ਜੀ।
ਜੀ।
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਇਹਦੇ 'ਚ ਹਾਈਡ੍ਰੋਲਿਕ ਪੰਪ ਲੱਗਿਆ ਹੋਇਆ ਉਹ ਪੱਚੀ ਐਲ ਪੀ ਐਮ ਦਾ ਜੀ, ਮਤਲਬ ਪੱਚੀ ਲੀਟਰ ਪਰ ਮਿੰਟ ਦੇ ਵਿੱਚ ਉਹ ਤੇਲ ਦਿੰਦਾ, ਜੋ ਕਿ ਬਹੁਤ ਹੈਵੀ ਸਪਲਾਈ ਹੈ।
ਜੀ। ਜੀ। ਜੀ।
ਕਿਉਂ ਦਿੱਤੀ ਹੈ? ਤਾਂ ਕਿ ਪਿੱਛੇ ਲਿਫਟ ਸਹੀ ਕੰਮ ਕਰ ਸਕੇ, ਵੱਡੇ ਵੱਡੇ ਸੰਦ ਲੋਕ ਯੂਜ਼ ਕਰਨ ਲੱਗ ਗਏ ਤਾਂ ਕਿ ਉਹ ਸੰਦ ਆਰਾਮ ਨਾਲ ਚੱਕ ਸਕੇ, ਤੇ ਦੋ ਟਨ ਦਾ ਲੋਡ ਜਿਹੜਾ ਹੈਗਾ ਉਹ ਆਰਾਮ ਨਾਲ ਇਹ ਪੰਪ ਦੇ ਸਕਦਾ।
ਜੀ। ਜੀ।
ਸੋ ਉਸ ਤੋਂ ਬਾਅਦ ਬਾਕੀ ਡੀ ਪਲੇਟਫਾਰਮ ਜਿਹਨੂੰ ਅਸੀਂ ਕਹਿੰਦੇ ਹਾਂ, ਡੀ ਪਲੇਟਫਾਰਮ ਮਤਲਬ ਫਲੈਟ ਪਲੇਟਫਾਰਮ ਹੈ, ਜਿਹਦੇ ਵਿੱਚ ਕਿ ਲੋਕ ਆਰਾਮ ਨਾਲ ਬੈਠ ਸਕਦੇ ਨੇ।
ਜੀ
ਇਹ ਨਹੀਂ ਹੈ ਵੀ ਪਾਈਪਾਂ ਪੂਪਾਂ ਜਾਂਦੀਆਂ ਨੇ, ਕਿਸੇ ਦਾ ਪੈਰ ਫਸ ਗਿਆ ਜਾਂ ਕਿਤੇ ਆਪਾਂ ਨੇ ਕੋਈ ਸੰਦ ਰੱਖਤਾ ਉਹਦੇ ਨਾਲ ਪਾਈਪ ਲੀਕ ਹੋ ਗਈ। ਬਿਲਕੁਲ ਸਾਫ਼ ਸੁਥਰਾ ਪਲੇਟਫਾਰਮ ਹੈ।
ਜੀ।
ਗੱਦੀ ਇੱਕ ਨੰਬਰ ਹੈ, ਜਿਵੇਂ ਕਾਰਾਂ ਦੀ ਸੀਟ ਹੁੰਦੀ ਹੈ, weight ਦੇ ਹਿਸਾਬ ਨਾਲ ਐਡਜਸਟ ਹੋ ਸਕਦੀ ਹੈ, ਜਿੰਨਾ ਕੁ ਭਾਰ ਹੈਗਾ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ। ਤੇ ਦੂਸਰੀ ਗੱਲ ਹੈਗੀ ਹੈ ਕਿ ਵੀ ਇਹ ਥ੍ਰੀ ਸਪੀਡ ਹੈ। ਥ੍ਰੀ ਸਪੀਡ ਜਿਹਨੂੰ ਅਸੀਂ A B C gear box ਵੀ ਕਹਿ ਦਿੰਦੇ ਹਾਂ, ਥ੍ਰੀ ਸਪੀਡ ਗੇਅਰ ਬਾਕਸ ਵੀ ਕਹਿ ਦਿੰਦੇ ਹਾਂ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਲੋੜੀਂਦਾ ਹੋ ਗਿਆ, ਕਿਉਂਕਿ ਸਾਡੇ ਕੋਲ ਬੜੇ ਬੜੇ ਸੰਦ ਜਿਨ੍ਹਾਂ ਦੀ ਸਪੀਡਾਂ ਘੱਟ ਚਾਹੀਦੀਆਂ, ਸੁਪਰ ਸੀਡਰ ਹੈ ਚਾਹੇ ਰੋਟਾਵੇਟਰ ਹੈ। ਸੋ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਸੱਜੇ ਪਾਸੇ ਵਾਲੀ ਦੀ ਗੱਲ ਕਰੀਏ ਤਾਂ ਇਹ ਗੇਅਰ ਨੇ ਜੀ ਆਪਣੇ ਚਾਰ, ਤੇ ਪਲੱਸ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਹਾਈ, ਲੋ, ਮੀਡੀਅਮ ਹੈ।
ਜੀ।
ਸੋ ਹਾਈ ਦੇ ਵਿੱਚ ਆਪਾਂ ਨੂੰ ਚਾਰ ਸਪੀਡਾਂ, ਲੋ ਦੇ ਵਿੱਚ ਆਪਾਂ ਨੂੰ ਚਾਰ ਸਪੀਡਾਂ ਤੇ ਮੀਡੀਅਮ 'ਚ ਚਾਰ ਸਪੀਡਾਂ, ਤਾਂ ਟੋਟਲ ਬਾਰਾਂ ਸਪੀਡਾਂ ਜਿਹੜੀਆਂ ਹੈਗੀਆਂ ਆਪਾਂ ਨੂੰ ਮਿਲਦੀਆਂ ਨੇ।
ਹਾਂਜੀ ਜੀ ਜੀ।
ਤੇ ਪਲੱਸ ਇਹਦੇ ਵਿੱਚ ਰਿਵਰਸ ਦੇ ਵਿੱਚ ਵੀ ਤੁਹਾਨੂੰ ਬਾਰਾਂ ਹੀ ਸਪੀਡਾਂ ਮਿਲਣਗੀਆਂ, ਜੋ ਕਿ ਦੂਸਰੇ ਟਰੈਕਟਰ 'ਚ ਨਹੀਂ ਮਿਲ ਸਕਦੀਆਂ।
ਮਤਲਬ ਚੇਂਜਰ ਆ,
ਹਾਂ, ਇਹ ਹੈਗਾ ਸਰ ਜਿਹੜਾ ਸ਼ਟਲ ਗੇਅਰ ਕਹਿੰਦੇ ਇਹਨੂੰ ਆਪਾਂ।
ਸ਼ਟਲ ਗੇਅਰ ਆ ਜੀ।
ਸੋ that ਮੀਨ ਬਾਰਾਂ ਦਾ ਸਪੀਡਾਂ ਇੱਥੋਂ ਮਿਲ ਗਈਆਂ ਆਪਾਂ ਨੂੰ, ਚਾਰ ਪਲੱਸ ਚਾਰ ਪਲੱਸ ਚਾਰ, ਪਲੱਸ ਹਰ ਚਾਰ ਨੂੰ ਆਪਾਂ ਉੱਥੋਂ ਰਿਵਰਸ ਵੀ ਕਰ ਸਕਦੇ ਹਾਂ।
ਜੀ ਜੀ।
ਸੋ ਇਹਦੇ ਨਾਲ ਕੀ ਹੈ ਕਿ ਪਲੈਨਰ ਮਾਰਨਾ ਹੈ ਜਾਂ ਮਤਲਬ ਆਪਾਂ ਨੇ ਟਰਾਲੀ ਭਰਨੀ ਹੈ, ਇਮੀਡੀਏਟਲੀ ਜੱਟ ਨੇ ਵਾਪਸ ਆਉਣਾ, ਛੇਤੀ ਕੰਮ ਕਰਨਾ, ਤਾਂ ਉਹਦੇ ਵਿੱਚ ਉਹਨੂੰ ਕੋਈ ਰਿਵਰਸ ਲਾਉਣ ਦੀ ਲੋੜ ਨਹੀਂ, ਸਿਰਫ ਗੇਅਰ ਵਾਪਸ ਕਰਨਾ ਤੇ ਉਹਨੇ ਪਿੱਛੇ ਆ ਜਾਣਾ।
ਹਾਂਜੀ। ਤਾਂ ਮਗਰਲੇ ਪਾਸੇ ਰਹਿ ਗਈ ਇੱਕ ਲਿਫਟ ਕੰਪੈਸਿਟੀ ਤੇ ਦੂਸਰਾ ਇਹਦੀ ਪੀਟੀਓ।
ਠੀਕ ਹੈ ਜੀ। ਜੀ ਹਾਂ, ਹੁਣ ਦੇਖੋ ਜੀ, ਪੀਟੀਓ ਜਿਹਨੂੰ ਅਸੀਂ ਕਹਿੰਦੇ ਪਾਵਰ ਟੇਕ ਆਫ।
ਜੀ
ਅੱਛਾ, ਦੂਸਰਾ ਡਿਸਟ੍ਰੀਬਿਊਟਰ ਕੰਪਨੀ ਤੋਂ ਲੱਗਿਆ ਲਗਾਇਆ ਆਉਂਦਾ। ਇਹ ਅੱਜ ਕੱਲ੍ਹ ਦੀ ਬਹੁਤ ਵੱਡੀ ਡਿਮਾਂਡ ਹੋ ਗਈ। ਤੁਸੀਂ ਟਰਾਲੀ ਦੇ ਕੰਮ ਕਰਨਾ ਹੈ, ਤੁਸੀਂ ਟਰਾਲੀ ਚੱਕਣੀ ਹੈ, ਟਰਾਲੀ ਸਿੱਟਣੀ ਹੈ, ਰਸਤੇ 'ਚ ਰੋਕਣੀ ਹੈ, ਨਹਿਰ ਤੋਂ ਆ ਰਹੇ ਹੈ, ਡਰਾਬਾਰ ਉੱਪਰ ਚੱਕਣੀ ਹੈ, ਤਾਂ ਉਹਦੇ ਵਾਸਤੇ ਸੈਪਰੇਟ ਲੀਵਰ ਹੈ ਪ੍ਰੋਪਰ ਜਿਹੜਾ ਕੰਪਨੀ ਤੋਂ ਫਿਟਡ ਜਿਹੜਾ ਹੈਗਾ ਡਿਸਟ੍ਰੀਬਿਊਟਰ ਇਹਦੇ 'ਚ ਆਉਂਦਾ।
ਜੀ।
ਦੂਸਰੀ ਗੱਲ ਹੈਗੀ ਹੈ ਲਿੰਕਾਂ, ਇਹਦਾ ਪਿੱਛਾ ਦੇਖੋਗੇ ਤੁਸੀਂ ਤਾਂ ਬਹੁਤ ਮਜ਼ਬੂਤ ਹੈ।
ਜੀ।
ਇਹਦੇ ਵਿੱਚ ਜਿਹੜੀ ਹੈਗੀ ਹੈ ਜੀ, ਇਹ ਜਿਹਨੂੰ ਅਸੀਂ ਰਿਡਕਸ਼ਨ ਕਹਿੰਦੇ ਆ, ਇਹ ਸਾਡੀ ਪਲੈਨੇਟਰੀ ਰਿਡਕਸ਼ਨ ਹੁੰਦੀ ਹੈ।
ਜੀ
ਇਹਦਾ ਮਤਲਬ ਕੀ ਹੁੰਦਾ ਕਿ ਵੀ ਜਿਵੇਂ ਹੁਣ ਟਰੈਕਟਰ ਚੱਲਦਾ ਹੈ ਲੋਡ ਲੈ ਕੇ, ਕੋਈ ਟੋਏ 'ਚ ਟਾਇਰ ਵੱਜਦਾ ਪਿਛਲਾ, ਸੋ ਟੋਏ 'ਚ ਅਗਰ ਟਾਇਰ ਵੱਜੂਗਾ ਤਾਂ ਆਮ ਟਰੈਕਟਰਾਂ 'ਚ ਕੀ ਹੁੰਦਾ, ਹੋ ਸਕਦਾ ਕਿ ਵੀ ਉਹ ਲੋਡ ਅੰਦਰ ਜਾ ਕੇ ਐਕਸਲ ਨੂੰ ਤੋੜ ਦੇ।
ਜੀ ਜੀ ਜੀ।
ਲੇਕਿਨ ਇਹਦੇ ਵਿੱਚ ਕੀ ਹੈ ਕਿ ਤਿੰਨ ਗੇਅਰ ਲੱਗੇ ਹੋਏ ਨੇ ਤੇ ਉਹ ਤਿੰਨ ਗੇਅਰ ਤੇਤੀ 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 ਪਰਸੈਂਟ ਲੋਡ ਲੈ ਲੈਂਦੇ ਨੇ, ਤੇ ਛਿਆਹਠ ਪਰਸੈਂਟ ਲੋਡ ਜਿਹੜਾ ਚੱਕੇ ਤੇ ਵੱਜੂਗਾ ਉਹ ਬਾਹਰ ਹੀ ਆ ਜਾਊਗਾ, ਤਾਂ ਤੁਹਾਡਾ ਅੰਦਰਲਾ ਐਕਸਲ, ਤੁਹਾਡੀ ਅੰਦਰਲੇ ਗੇਅਰ ਉਹ ਬਚੇ ਰਹਿਣਗੇ।
ਜੀ।
ਬਾਕੀ ਪਰਮਾਤਮਾ ਦੇ ਹੱਥ ਹੁੰਦਾ, ਲੇਕਿਨ ਫਿਰ ਵੀ ਇਹ ਵੀ ਕਿਹੜੀ ਮਸ਼ੀਨਰੀ ਬਣਾਈ ਕੰਪਨੀ ਨੂੰ ਇਸ ਕਰਕੇ ਬਣਾਈ ਹੈ ਵੀ ਜੇ ਬਾਈ ਚਾਂਸ ਆਪਣਾ ਲੋਡ ਕਿਸੇ ਅਚਾਨਕ ਕਿਤੇ ਟੋਏ 'ਚ ਗਿਰ ਜਾਂਦਾ ਜਾਂ ਕਿਤੇ ਜ਼ੋਰ ਲੱਗਦਾ, ਕੋਈ ਵਿੱਚ ਵੱਜਦਾ, ਤਾਂ ਤੁਹਾਡਾ ਐਕਸਲ, ਤੁਹਾਡੀ ਮਸ਼ੀਨਰੀ, ਤੁਹਾਡਾ ਗੇਅਰ ਬਾਕਸ ਬਚਿਆ ਰਹੇ।
ਜੀ ਜੀ ਜੀ।
ਹਾਂਜੀ।
ਹੂੰ।
ਹੁਣ ਸਭ ਤੋਂ ਵੱਡੀ ਗੱਲ ਇਹ ਕੀ ਹੈ ਕਿ ਵੀ ਪੀਟੀਓ, ਹੁਣ ਪੀਟੀਓ ਅਸੀਂ ਕਹਿੰਦੇ ਜੀ ਪਾਵਰ ਟੇਕ ਆਫ, ਕਿਉਂਕਿ ਉਹ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਟਰੈਕਟਰ ਦੇ ਵਿੱਚ, ਕਿਉਂਕਿ ਉਹਨੇ ਸਾਰੇ ਸੰਦ ਚਲਾਉਣੇ ਨੇ।
ਜੀ ਜੀ।
ਸੋ ਟਰੈਕਟਰ ਇੰਡਸਟਰੀ ਦੇ ਵਿੱਚ ਚਾਹੇ ਕੋਈ ਵੱਡੀ ਕੰਪਨੀ ਹੈ, ਚਾਹੇ ਬਾਹਰ ਵਾਲੀ ਕੰਪਨੀ ਹੈ, ਚਾਹੇ ਕੋਈ ਛੋਟੀ ਕੰਪਨੀ ਹੈ, ਸੋ ਚਾਰ ਤਰ੍ਹਾਂ ਦੀਆਂ ਪੀਟੀਓ ਜਿਹੜੀਆਂ ਹੈਗੀਆਂ ਨੇ ਉਹ ਇਸਤੇਮਾਲ ਹੁੰਦੀਆਂ ਨੇ।
ਜੀ।
ਪਹਿਲੀ ਨੂੰ ਅਸੀਂ ਕਹਿੰਦੇ ਹਾਂ ਜੀ ਲਾਈਵ ਪੀਟੀਓ, ਦੂਸਰੀ ਨੂੰ ਅਸੀਂ ਕਹਿੰਦੇ ਗੇਅਰਾਂ ਵਾਲੀ ਪੀਟੀਓ, ਤੀਸਰੀ ਨੂੰ ਅਸੀਂ ਕਹਿੰਦੇ ਜੀ ਗਰਾਊਂਡ ਸਪੀਡ ਪੀਟੀਓ, ਤੇ ਚੌਥੀ ਨੂੰ ਅਸੀਂ ਕਹਿੰਦੇ ਰਿਵਰਸ ਪੀਟੀਓ।
ਜੀ। ਜੀ ਜੀ। Reverse PTO
ਸੋ ਇਸ ਤੋਂ ਉੱਪਰ ਹੋਰ ਕੋਈ ਪੀਟੀਓ ਹੈ ਨਹੀਂ।
ਜੀ।
ਸੋ ਆਮ ਟਰੈਕਟਰਾਂ ਦੇ ਵਿੱਚ ਕਿਸੇ ਕੋਲ ਇੱਕ ਹੁੰਦੀ ਹੈ ਤੇ ਕਿਸੇ ਕੋਲੇ ਦੋ ਹੁੰਦੀਆਂ ਨੇ, ਲੇਕਿਨ ਇਹ ਉਹ ਟਰੈਕਟਰ ਹੈ ਜਿਹੜਾ MESSAY ਕੰਪਨੀ ਨੇ ਬਣਾਇਆ ਕਿ ਇਹਦੇ ਤੋਂ ਚਾਰ ਦੀਆਂ ਚਾਰੋਂ ਪੀਟੀਓ ਜੱਟ ਨੂੰ ਮਿਲਣਗੀਆਂ।
ਕਿਸੇ ਕੋਲ ਦੋ ਹੁੰਦੀਆਂ, ਕਿਸੇ ਕੋਲ ਦੋ।
ਵਾਹ, ਮਤਲਬ ਲਾਈਵ ਵੀ, ਡਾਇਰੈਕਟ ਵੀ ਚੱਲੂਗੀ, ਗੇਅਰਾਂ 'ਚ ਵੀ ਚੱਲੂਗੀ, ਰਿਵਰਸ ਵੀ ਚੱਲੂਗੀ, ਗਰਾਊਂਡ ਸਪੀਡ ਤੇ ਵੀ ਚੱਲੂਗੀ।
ਠੀਕ ਹੈ ਜੀ। ਲਾਈਵ ਵੀ, ਹਾਂਜੀ, ਡਾਇਰੈਕਟ ਵੀ ਚੱਲੂਗੀ, ਗੇਅਰਾਂ 'ਚ ਵੀ ਚੱਲੂਗੀ, ਰਿਵਰਸ ਵੀ ਚੱਲੂਗੀ ਤੇ ਗਰਾਊਂਡ ਸਪੀਡ ਵੀ ਲੈ ਲੂਗੀ। ਹੁਣ ਉਹਦਾ ਮਤਲਬ ਕੀ ਹੋਇਆ ਕਿ ਵੀ ਜਦੋਂ ਸਾਡੇ ਟਰੈਕਟਰ ਨੂੰ ਤੁਸੀਂ ਅਠਾਰਾਂ ਸੌ ਆਰਪੀਐਮ ਤੇ ਚਲਾਉਂਗੇ ਤਾਂ ਪਿੱਛੇ ਪੰਜ ਸੌ ਚਾਲੀ ਪੀਟੀਓ ਆਊਗੀ, ਜਿਹਨੂੰ ਅਸੀਂ ਲਾਈਵ ਪੀਟੀਓ ਕਹਿੰਦੇ, ਜਿਹਦੇ ਨਾਲ ਤੁਸੀਂ ਆਪਣੇ ਸੰਦ, ਰੀਪਰ ਹੋ ਗਿਆ, ਰੋਟਾਵੇਟਰ ਹੋ ਗਿਆ, ਜੋ ਵੀ ਹੈਗਾ ਆਪਾਂ ਚਲਾ ਸਕਦੇ।
ਜੀ।
ਹੁਣ ਮੰਨ ਲਓ ਆਪਾਂ ਨੂੰ ਗੇਅਰਾਂ 'ਚ ਚਾਹੀਦੀ ਹੈ ਕਿ ਆਪਾਂ ਨੇ ਇਹੋ ਜਿਹਾ ਕੰਮ ਕਰਨਾ ਜਿਹਦੇ ਵਿੱਚ ਟਾਰਕ ਨਹੀਂ ਚਾਹੀਦਾ, ਮਤਲਬ ਜ਼ੋਰ ਘੱਟ ਚਾਹੀਦਾ ਲੇਕਿਨ ਚੱਕਿਆਂ ਦੇ ਰੈਵੋਲੂਸ਼ਨ ਜ਼ਿਆਦਾ ਚਾਹੀਦੇ। ਸੋ ਇਸ ਕਰਕੇ ਤੁਸੀਂ ਪਹਿਲੇ ਗੇਅਰ ਤੋਂ ਲੈ ਕੇ ਜਿਹੜੇ ਆਪਣੇ ਬਾਰਾਂ ਬਾਰਾਂ ਸਪੀਡਾਂ ਨੇ, ਉਹਦੇ ਵਿੱਚ ਤੁਹਾਨੂੰ ਛਿਆਲੀ ਸਪੀਡ ਤੋਂ ਲੈ ਕੇ ਛਿਆਲੀ ਆਰਪੀਐਮ ਤੋਂ ਲੈ ਕੇ ਨੌ ਸੌ ਛਿਆਨਵੇਂ ਆਰਪੀ ਤੱਕ ਸਪੀਡ ਮਿਲ ਸਕਦੀ ਹੈ। ਪਹਿਲਾ ਗੇਅਰ ਲਾਓ, ਦੂਜਾ ਲਾਓ, ਤੀਜਾ ਲਾਓ, ਚੌਥਾ ਲਾਓ, ਉਸ ਹਿਸਾਬ ਨਾਲ ਪੀਟੀਓ ਦੀ ਸਪੀਡ ਗੇਅਰਾਂ ਦੇ ਹਿਸਾਬ ਨਾਲ ਬਦਲ ਜੂ।
ਜੀ।
ਸੋ ਆਪਾਂ ਛੋਟਾ ਜਨਸੈਟ ਚਲਾਉਣਾ ਹੋਵੇ, ਘਰ 'ਚ ਸ਼ਾਦੀ ਵਾਦੀ ਹੈ, ਵਿਆਹ ਹੈ, ਉੱਥੇ ਆਪਾਂ ਚਲਾ ਸਕਦੇ ਹਾਂ।
ਜੀ
ਦੂਜਾ ਨਹਿਰਾਂ 'ਚੋਂ ਕਦੇ ਪਾਣੀ ਕੱਢਦੇ ਹੁੰਦੇ ਸੀ, ਪੰਪ ਲਾਉਂਦੇ ਸੀ ਆਪਾਂ, ਉੱਥੇ ਲਾ ਸਕਦੇ ਹਾਂ।
ਜੀ
ਉਹ ਹੁਣ ਚਲੋ ਹੁਣ ਪੰਜਾਬ ਅੱਗੇ ਵੱਧ ਗਿਆ, ਉਹ ਚੀਜ਼ਾਂ ਲਈ ਹੈ ਨਹੀਂ, ਲੇਕਿਨ ਫਿਰ ਵੀ ਜਿਵੇਂ ਸਪਰੇਅ ਪੰਪ ਲਾਉਣਾ ਹੋਵੇ, ਸੋ ਛੋਟੀਆਂ ਚੀਜ਼ਾਂ ਜਿਹੜੀਆਂ ਵੀ ਲਾਉਣੀਆਂ ਆਪਾਂ ਇਹਦੇ ਪਰ ਲਾ ਸਕਦੇ ਹਾਂ।
ਜੀ ਜੀ ਜੀ।
ਫਿਰ ਆ ਗਈ ਜੀ ground speed P T O.
ਜੀ
Ground speed P T O ਸਭ ਤੋਂ ਮਤਲਬ ਤਕੜੀ ਪੀਟੀਓ ਮੰਨੀ ਜਾਂਦੀ ਹੈ।
ਜੀ
ਆਪਾਂ ਨੇ ਪਿੱਛੇ ਕੋਈ ਸੰਦ ਲਾਇਆ ਹੋਇਆ, ਉਹ ਚੋਕ ਹੋ ਗਿਆ, ਤੇ ਜੇ ਬਾਈ ਚਾਂਸ ਆਪਾਂ ਟਰੈਕਟਰ ਨੂੰ ਪਿੱਛੇ ਕਰਨਾ ਤਾਂ ਤੁਸੀਂ ਉਹਨੂੰ ਰਿਵਰਸ ਕਰ ਸਕਦੇ ਹੋ।
ਜੀ
ਸੋ ਦੂਸਰੀ ਗੱਲ ਹੈਗੀ ਹੈ ਕਿ ਵੀ ਆਪਾਂ ਮੱਕੀ ਬੀਜਦੇ, ਅੱਜ ਕੱਲ੍ਹ ਪਲਾਂਟਰ ਆ ਗਏ, ਵੱਡੇ ਵੱਡੇ ਆਲੂਆਂ ਦੇ ਪਲਾਂਟਰ ਆ ਗਏ। ਸੋ ਜਿੱਦਾਂ ਜਿੱਦਾਂ ਟਰੈਕਟਰ ਦੀ ਸਪੀਡ ਵਧੂਗੀ, ਉਦਾਂ ਉਦਾਂ ਪਲਾਂਟਰ ਦੀ ਵੀ ਸਪੀਡ ਵਧੂਗੀ। ਉਹਨੂੰ ਮੈਚ ਕਰਕੇ ਆਪਾਂ ਆਪਣੇ ਹਿਸਾਬ ਨਾਲ ਜੋ ਵੀ ਪਿੱਚ ਹੈਗੀ ਸੈੱਟ ਕਰ ਸਕਦੇ ਤੇ ਟਰੈਕਟਰ ਦੀ ਸਪੀਡ ਨਾਲ ਸੈੱਟ ਕਰਕੇ ਆਪਾਂ ਉਹਨੂੰ ਬਿਜਾਈ ਕਰ ਸਕਦੇ।
ਜੀ
ਰਿਵਰਸ ਪੀਟੀਓ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਭਾਈ ਆਪਾਂ ਕੋਈ ਪਿੱਛੇ ਆਪਣਾ ਰੀਪਰ ਚੋਕ ਹੋ ਗਿਆ ਤੇ ਆਪਾਂ ਨੇ ਰਿਵਰਸ ਲਾਇਆ ਤੇ ਜਿਹੜਾ ਪੀਟੀਓ ਹੈਗੀ ਉਹ ਰਿਵਰਸ ਘੁੰਮ ਗਈ।
ਜੀ।
ਸੋ ਕਹਿਣ ਦਾ ਮਤਲਬ ਹੈ ਕਿ ਆਮ ਟਰੈਕਟਰ ਦੇ ਵਿੱਚ ਜਿਹੜਾ ਰਿਵਰਸ ਹੈਗੀ ਉਹ ਇੱਕ ਤਰ੍ਹਾਂ ਹੋ ਸਕਦੀ ਹੈ, ਆਪਣੇ ਵਾਲੇ 'ਚ ਦੋ ਤਰ੍ਹਾਂ ਹੋ ਸਕਦੀ ਹੈ, ਗਰਾਊਂਡ ਤੋਂ ਵੀ ਹੋ ਸਕਦੀ ਹੈ, ਉਸ ਤੋਂ ਵੀ ਹੋ ਸਕਦੀ ਹੈ।
ਦੋ ਤਰ੍ਹਾਂ ਜੀ।
ਠੀਕ ਹੈ ਜੀ। ਇਸ ਤੋਂ ਵੱਡੀ ਜਿਹੜੀ ਇੱਕ ਸਭ ਤੋਂ ਵੱਡੀ ਚੀਜ਼ ਇਹ ਹੈਗੀ ਹੈ ਕਿ ਇਹਦੇ 'ਚ ਇੱਕ ਇੱਕ ਰੀਅਲ ਪੀਟੀਓ ਵੀ ਹੈਗੀ ਹੈ।
ਜੀ।
ਇੱਕ ਇੱਕ ਰੀਅਲ ਪੀਟੀਓ ਦਾ ਮਤਲਬ ਕੀ ਹੈ ਕਿ ਜਿੰਨੇ ਇੰਜਣ ਦੇ ਚੱਕਰ ਨੇ ਉਹ ਸਾਰੇ ਦੇ ਸਾਰੇ ਚੱਕਰ ਇਹ ਹੁੱਕ ਦੇ ਨੀਚੇ, ਅਗਰ ਤੁਸੀਂ ਧਿਆਨ ਨਾਲ ਦੇਖੋ ਤਾਂ ਇੱਥੇ ਚਾਰ ਬੋਲਟ ਲੱਗੇ ਹੋਏ ਨੇ ਉੱਪਰ, ਇਹਦੇ ਵਿੱਚ ਉਹ ਪੀਟੀਓ ਬਿਲਕੁਲ ਡਾਇਰੈਕਟ ਦਿੱਤੀ ਹੋਈ ਹੈ।
ਅੱਛਾ ਜੀ। ਜੀ।
ਉਹਦੇ 'ਚ ਕੀ ਆ, ਆਪਾਂ ਚਾਰ ਬੋਲਟ ਖੋਲ੍ਹਣੇ ਨੇ, ਉਹਦੇ ਅੰਦਰ ਫੀਮੇਲ ਬਣੀ ਹੋਈ ਹੈ। ਫੀਮੇਲ ਮਤਲਬ ਇੱਕੀ ਸਪਲਾਈਨ ਦੀ ਝਰੀਆਂ ਨੇ, ਤੇ ਤੁਸੀਂ ਇਹ ਕਰਨਾ ਸਿੱਧਾ ਉਹਦੇ 'ਚ ਮੇਲ ਫੀਮ ਜਿਹੜਾ ਹੋਊਗਾ ਉਹਨੂੰ ਫਿੱਟ ਕਰ ਦੇਣਾ ਤੇ ਤੁਹਾਨੂੰ ਜਿਹੜੀ ਇੱਕ ਇੱਕ ਪੀਟੀਓ ਹੈਗੀ, ਜਿੰਨੇ ਜਿੰਨੇ ਇੰਜਣ ਦੇ ਚੱਕਰ ਹੋਣਗੇ ਸੇਮ ਤੁਹਾਨੂੰ ਪਿੱਛੇ ਮਿਲ ਜੂਗੀ।
ਜੀ ਜੀ ਜੀ। ਜੀ। ਉਹ ਜਿਹਦੇ ਤੇ ਆਪਾਂ ਉਹ ਦੂਜਾ ਚਲਾਉਂਦੇ ਹੁੰਦੇ ਆ ਲੋਡਰ।
ਜਿਹਦੇ 'ਚ ਲੋਡਰ ਚਲਾਉਂਦੇ ਆ ਜੀ, ਇਹਦੇ ਵਿੱਚ ਵੀ ਆਪਾਂ ਜੈਨਸੈਟ ਚਲਾ ਸਕਦੇ ਹਾਂ, ਇਹਦੇ ਵਿੱਚ ਵੀ ਆਪਾਂ ਪੰਪ ਚਲਾ ਸਕਦੇ ਹਾਂ, ਇਹਦੇ ਵਿੱਚ ਵੀ ਆਪਾਂ ਸਪਰੇਅ ਪੰਪ ਚਲਾ ਸਕਦੇ ਹਾਂ। ਕਹਿਣ ਦਾ ਮਤਲਬ ਕਿ ਤੁਹਾਨੂੰ ਜੁਗਾੜ ਨਹੀਂ ਕਰਨਾ ਪੈਣਾ ਦੂਜੇ ਟਰੈਕਟਰ ਮੰਗਣਾ ਕਿ ਪਹਿਲਾਂ ਆਪਾਂ ਅੱਗੇ ਜਾਈਏ, ਅੱਗੇ ਜਾ ਕੇ ਆਪਾਂ ਕ੍ਰੈਂਕ ਤੋਂ ਡਰਾਈਵ ਲਈਏ, ਫਿਰ ਉੱਥੇ ਆਪਾਂ ਵੈਲਡਿੰਗ ਬੁਲਡਿੰਗ ਕਰਕੇ ਜੁਗਾੜ ਬਿਠਾਈਏ, ਤਾਂ ਸਾਰਾ ਕੁਝ ਜਿਹੜਾ ਹੈਗਾ ਪਿੱਛੇ ਹੀ ਹੋ ਸਕਦਾ ਹੈ ਜੀ।
ਜੀ ਜੀ। ਪਿੱਛੇ ਹੋ ਸਕਦਾ। ਵਾਹ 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 ਵਾਹ, ਬਹੁਤ ਕਮਾਲ, ਬਹੁਤ ਕਮਾਲ ਹੈ, ਕਮਾਲ ਪ੍ਰੀਤ ਹੈ ਕਮਾਲ। ਇੱਕ ਆਮ ਬਹੁਤ ਅਟਰੈਕਸ਼ਨ ਦਾ ਕਾਰਨ ਹੈ ਕਿ ਫਿਲਟਰ ਇੱਕੋ ਥਾਂ ਸਾਰਾ ਮਸਲਾ ਕਰਨਾ।
ਹਾਂਜੀ ਹਾਂ, ਇਹ ਹੁਣ ਗਿਆ ਜੀ, ਜਿਵੇਂ ਜਿਵੇਂ ਤਰੱਕੀ ਹੋ ਰਹੀ ਹੈ ਉਵੇਂ ਉਵੇਂ ਟੈਕਨੋਲੋਜੀ 'ਚ ਤਰੱਕੀ ਹੋ ਰਹੀ ਹੈ। ਇਹਦੇ 'ਚ ਕੀ ਹੁੰਦਾ, ਪ੍ਰਾਇਮਰੀ ਤੇ ਸੈਕੰਡਰੀ ਦੋ ਫਿਲਟਰ ਪਹਿਲਾਂ ਆਉਂਦੇ ਹੁੰਦੇ ਸੀਗੇ, ਸੋ ਉਹ ਦੋਨੋਂ ਹਟਾ ਕੇ ਇੱਕੋ ਹੀ ਚੀਜ਼ ਦੇਤੀ।
ਜੀ।
ਤਿੰਨ ਕੰਮ ਕਰਦਾ, ਇੱਕ ਤਾਂ ਦੋਨੋਂ ਫਿਲਟਰਾਂ ਦਾ ਕੰਮ ਕਰੂਗਾ, ਪਲੱਸ ਵਾਟਰ ਸਪਰੇਟਰ ਦਾ ਕੰਮ ਕਰੂਗਾ।
ਜੀ
ਤੁਹਾਨੂੰ ਥੱਲੇ ਦਿਖ ਜੂਗਾ ਕਿ ਭਾਈ ਸਾਹਿਬ ਮੇਰਾ ਤੇਲ ਹੈ ਕਿ ਮੇਰਾ ਜਿਹੜਾ ਹੈਗਾ ਪਾਣੀ ਹੈ। ਜੇ ਪਾਣੀ ਹੈ ਤਾਂ ਥੱਲੇ ਨੌਬ ਲੱਗੀ, ਤੁਸੀਂ ਆਪਣਾ ਪਾਣੀ ਕੱਢ ਦਿਓ, ਕਿਉਂਕਿ ਪਾਣੀ ਤੇਲ ਤੋਂ ਹਲਕਾ ਹੁੰਦਾ, ਉਹ ਦਿਖ ਜੂਗਾ ਤੇ ਆਪਣਾ ਜਿਹੜਾ ਪਾਣੀ ਹੈਗਾ ਇੰਜਣ 'ਚ ਨਹੀਂ ਜਾਊਗਾ, ਆਪਣਾ ਇੰਜਣ ਲੰਬੀ ਲੰਬੀ ਦੇਰ ਤੱਕ ਚੱਲ ਸਕਦਾ।
ਜੀ
ਦੂਜਾ ਹੈਗਾ ਜਦੋਂ ਆਪਾਂ ਸਰਵਿਸ ਕਰਾਉਣ ਜਾਣਾ ਤਿੰਨ ਮਹੀਨਿਆਂ ਬਾਅਦ ਉਦੋਂ ਇਹਨੇ ਚੇਂਜ ਹੋਣਾ, ਉਹ ਵੀ ਉਹ ਵੀ ਰੱਖ ਰਖਾਈ ਤੇ ਹੈਗਾ, ਉੱਥੇ ਚੈੱਕ ਕਰ ਲਾਂਗੇ ਵੀ ਠੀਕ ਹੈ।
ਜੀ
ਤਾਂ ਠੀਕ ਹੈ, ਨਹੀਂ ਹੈਗਾ ਤਾਂ ਉਸ ਹਿਸਾਬ ਨਾਲ ਇਹਦੀ ਜਿਹੜੀ ਹੈਗੀ ਆ ਉਹ ਕਰਕੇ ਆਪਾਂ ਵਾਪਸ ਕਰ ਸਕਦੇ ਹਾਂ।
ਜੀ। ਇਹ ਇਹਦੇ 'ਚ ਸਭ ਤੋਂ ਵੱਡੀ ਗੱਲ ਆ ਵੀ ਤਿੰਨ ਇਨ ਇੱਕ ਆ, ਤਿੰਨੇ ਇੱਕੋ ਥਾਂ ਹੀ ਲੱਗੇ ਆ, ਤਿੰਨ ਨਹੀਂ ਚੇਂਜ ਕਰਨੇ।
ਤਿੰਨ ਇਨ ਇੱਕ ਹੈ ਜੀ, ਇੱਕੋ ਥਾਂ ਹੀ। ਨਾ ਤਾਂ ਵਾਟਰ ਸਪਰੇਡਰ ਪਹਿਲਾਂ ਕਈਆਂ ਦੇ ਅਲੱਗ ਲੱਗਦਾ ਸੀਗਾ ਦੂਸਰੀ ਗੱਲ ਹੈ ਪ੍ਰਾਇਮਰੀ ਅਲੱਗ ਲੱਗਦਾ ਸੀ, ਸੈਕੰਡਰੀ ਅਲੱਗ ਲੱਗਦਾ ਸੀਗਾ।
ਜੀ। ਜੀ।
ਤੇ ਕਈ ਵਾਰੀ ਕੀ ਹੁੰਦਾ ਸੀ ਕਿ ਕਈ ਵਾਰੀ ਇੰਜਨ ਜਦੋਂ ਜ਼ੋਰ ਮਾਰਦਾ ਸੀ, ਕਈ ਵਾਰੀ ਵਾਟਰ ਸਪਰੇਡਰ ਪਲਾਸਟਿਕ ਵਾਲੀਆਂ ਕੁੱਪੀਆਂ ਜਿਹੜੀਆਂ ਸਕਵੀਜ਼ ਹੋ ਜਾਂਦੀਆਂ ਸੀ ਤੇ ਉਹ ਆਪਾਂ ਨੂੰ ਦੋ ਫਿਲਟਰ ਬਦਲਾਣੇ ਪੈਂਦੇ, ਦੋਨੋਂ ਚੈੱਕ ਕਰਨੇ ਪੈਂਦੇ ਸੀ।
ਹੂੰ। ਜੀ।
ਇਹਦੇ 'ਚ ਕੋਈ ਚੱਕਰ ਨਹੀਂ ਹੈਗਾ, ਤੁਸੀਂ ਜਦੋਂ ਸਰਵਿਸ ਤੇ ਜਾਣਾ ਉਦੋਂ ਚੇਂਜ ਹੋਣਾ ਤੇ ਪਲੱਸ ਨੀਚੇ ਸਿਰਫ ਅਸੀਂ ਪਾਣੀ ਦੇਖਣਾ ਤੇ ਤੁਹਾਡਾ ਟਰੈਕਟਰ ਨੇ ਇੱਕ ਨੰਬਰ ਕੰਮ ਕਰਨਾ।
ਇੱਕ ਜੀ ਆ ਵੇਟ ਆਉਂਦੇ ਆ, ਤੇ ਜੇ ਤੁਸੀਂ ਸਹੀ ਗੱਲ ਪੁੱਛੋ ਤਾਂ ਇਹਦਾ ਜਿਹੜਾ ਹਿੱਸਾ ਉਹ ਥੋੜਾ ਬਹੁਤਾ ਐਡਜਸਟੇਬਲ ਵੀ ਆ।
ਲੱਗੇ ਹੋਏ ਵੇਟ ਆਉਂਦੇ ਨੇ ਜੀ ਨਾਲ ਇਹਦੇ ਬੱਤੀ ਕਿਲੋ ਦੇ, ਦੋਨੋਂ ਪਾਸੇ ਕੰਪਨੀ ਦਿੰਦੀ ਹੈ। ਐਡਜਸਟੇਬਲ, ਹਾਂ ਜੀ।
ਜੀ
ਉਹ ਅੱਛਾ, ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਇਹਦੇ 'ਚ ਇੱਕ ਹੋਰ ਜਿਹੜੀ ਤੁਹਾਨੂੰ ਦੱਸਣੀ ਚਾਹੁੰਦਾ ਮੈਂ ਕਿ ਇਹ ਪਹਿਲਾ ਟਰੈਕਟਰ ਹੈ ਜਿਹੜਾ ਕਿ ਚੌੜਾ ਤਾਂ ਟਰੈਕਟਰ ਹੋ ਜਾਂਦਾ ਹੁੰਦਾ ਜੀ, ਦੋ ਦੋ ਇੰਚ ਆਪਾਂ ਖੋਲ ਲੈਂਦੇ ਹਾਂ ਆਲੂਆਂ ਵਾਸਤੇ, ਕੋਈ ਅਠਤਾਲੀ ਤੇ ਬਿਜਾਈ ਕਰਦਾ, ਕੋਈ ਬਵੰਜਾ ਤੇ ਕਰਦਾ, ਲੇਕਿਨ ਇਹ ਪਹਿਲਾ ਟਰੈਕਟਰ ਹੈ ਜਿਹੜਾ ਲੰਬਾ ਵੀ ਹੋ ਜਾਂਦਾ।
ਜੀ ਜੀ ਠੀਕ, ਉਹ ਜਿਹੜਾ ਫੋਰ ਬਾਈ ਟੂ ਚ ਆ।
ਲੇਕਿਨ ਹਾਂ, ਇਹ ਹਾਂ ਫੋਰ ਬਾਈ ਟੂ ਚ, ਕਿਉਂਕਿ ਫੋਰ ਬਾਈ ਫੋਰ ਚ ਅਸੀਂ ਲੰਬਾ ਨਹੀਂ ਕਰ ਸਕਦੇ।
ਹਾਂਜੀ
ਉਹਦਾ ਦਿੱਕਤ ਕੀ ਹੈ ਕਿ ਇਹਨਾਂ ਦੋਨਾਂ ਦੀ ਸਲਿੱਪ ਰੇਸ਼ੋ ਮੇਨਟੇਨ ਕਰਨੀ ਹੁੰਦੀ ਹੈ।
ਜੀ।
ਜਿਹੜਾ ਇਹਦੇ 'ਚ ਟੂ ਵੀਲ ਵੇਰੀਐਂਟ ਆਉਂਦਾ, ਉਹ ਤੁਹਾਡਾ ਸੌ ਐਮ ਐਮ ਜਿਹੜਾ ਹੈਗਾ ਉਹ ਲੰਬਾ ਵੀ ਹੋ ਸਕਦਾ।
ਜੀ
ਹੁਣ ਆਖੇ ਵੀ ਕਿਉਂ ਲੰਬਾ, ਕਾਹਦੇ ਵਾਸਤੇ ਕਰਨਾ ਹੈ?
ਜੀ।
ਸਾਡੇ ਟਰੈਕਟਰਾਂ ਦੀ ਇੱਕ ਪਲੱਸ ਪੁਆਇੰਟ ਹੈ ਕਿ ਜਦੋਂ ਅਸੀਂ ਖੇਤੀ ਕਰਦੇ ਹਾਂ ਤਾਂ ਜਦੋਂ ਟਰੈਕਟਰ ਨੇ ਮੋੜ ਤੋਂ ਮੁੜਨਾ ਹੈ ਤਾਂ ਉਹ ਟਰੈਕਟਰ ਇੰਨਾ ਸ਼ਾਰਪ ਮੁੜਨਾ ਚਾਹੀਦਾ ਕਿ ਜੱਟ ਦੀ ਜਿਹੜੀ ਜਗ੍ਹਾ ਹੈਗੀ ਉਹ ਪ੍ਰੋਪਰ ਬਾਹ ਲੈਣੀ ਚਾਹੀਦੀ ਹੈ।
ਜੀ
ਆਮ ਟਰੈਕਟਰਾਂ 'ਚ ਆਪਾਂ ਨੂੰ ਕਈ ਵਾਰੀ ਪਿੱਛੇ ਕਰਨਾ ਪੈਂਦਾ, ਜਾਂ ਜੇ ਮੂਹਰੇ ਕਹਿੰਦੇ ਹੁੰਦੇ ਕੱਚਾ ਕੱਚਾ ਕੋਠਾ ਹੋਵੇ, ਕਈ ਵਾਰੀ ਟਰੈਕਟਰ ਢਾਹ ਵੀ ਸਕਦਾ ਉਹਨੂੰ।
ਜੀ ਜੀ ਜੀ
ਲੇਕਿਨ ਆਪਣੇ ਟਰੈਕਟਰਾਂ 'ਚ ਇਹ ਖਾਸ ਹੈਗੀ ਹੈ ਕਿ ਵੀ ਇਹ ਐਂਗੂਲਰ ਜਿਹੜਾ ਹੈਗਾ, ਇਹਨਾਂ ਦੇ ਐਂਗਲ ਹੈਗੇ ਬਹੁਤ ਵਧੀਆ।
ਜੀ ਜੀ।
ਸੋ ਇਹਦੇ ਵਿੱਚ ਵੀ ਉਹੀ ਚੀਜ਼ ਹੈ ਟੂ ਵੀਲ 'ਚ ਕਿ ਉਹ ਮੁੜ ਸਕਦਾ।
ਜੀ ਜੀ
ਜੇ ਉਸੇ ਟਰੈਕਟਰ ਨੂੰ ਤੁਸੀਂ ਟਰਾਲੀ ਤੇ ਚਲਾਉਣਾ ਤੇ ਤੁਹਾਡਾ ਟਰੈਕਟਰ ਅੱਗੋਂ ਨਾ ਉੱਠੇ ਤਾਂ ਤੁਸੀਂ ਉਹਨੂੰ ਸੌ ਐਮ ਐਮ ਲੰਬਾ ਕਰ ਸਕਦੇ ਹੋ, ਤੇ ਉਹਦੇ ਵਿੱਚ ਕਿਆ ਹੈਗਾ ਕਿ ਟਰੈਕਟਰ ਤੁਹਾਡਾ ਸਟੇਬਲ ਚੱਲ ਸਕਦਾ, ਵਧੀਆ ਚੱਲ ਸਕਦਾ।
ਜੀ ਜੀ ਜੀ।
ਦੂਜੀ ਸਭ ਤੋਂ ਵਧੀਆ ਗੱਲ ਹੈ, ਹਰ ਟਰੈਕਟਰ ਦੇ ਵਿੱਚ ਆਇਲ ਇਮਰਸ ਬ੍ਰੇਕ ਆਉਂਦੀਆਂ ਨੇ, ਜਿਹਨੂੰ ਅਸੀਂ ਕਹਿੰਦੇ ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ।
ਜੀ ਜੀ।
ਸੋ ਇਹਦੇ ਵਿੱਚ ਜਿਹੜੀਆਂ ਬ੍ਰੇਕਾਂ ਨੇ ਉਹ ਸਰ ਇੱਕ ਤਾਂ ਡਿਸਕਾਂ ਬਹੁਤ ਵੱਡੀਆਂ ਨੇ, ਇੱਕ ਉਹਦੇ ਵਿੱਚ ਨੰਬਰ ਆਫ ਡਿਸਕ ਬਹੁਤ ਵੱਡੇ ਨੇ, ਪਲੱਸ ਉਹ ਤੇਲ 'ਚ ਡੁੱਬੀਆਂ ਹੋਈਆਂ ਨੇ, ਮਤਲਬ ਪੰਜ ਪੰਜ ਡਿਸਕਾਂ ਨੇ ਪਲੱਸ ਤੇਲ 'ਚ ਡੁੱਬੀਆਂ ਹੋਈਆਂ ਨੇ।
ਜੀ ਜੀ।
ਕਹਿਣ ਦਾ ਮਤਲਬ ਹੈ ਵੀ ਪ੍ਰੀਸਾਈਜ਼ ਬ੍ਰੇਕਿੰਗ ਤੇ ਪਲੱਸ ਜਦੋਂ ਆਪਾਂ ਨੂੰ ਚਾਹੀਦੀ ਹੈ ਉਦੋਂ ਬ੍ਰੇਕਿੰਗ, ਬਿਨਾਂ ਕਿਸੇ ਤੋੜ ਭੰਨ ਤੋਂ, ਬਿਨਾਂ ਕਿਸੇ ਸਲਿੱਪ ਤੋਂ, ਇੱਕ ਨੰਬਰ ਬ੍ਰੇਕਿੰਗ ਹੈ ਜੋ ਕਿ ਇਹਦੀ ਐਜ਼ ਯੂ ਐਸ ਪੀ ਹੈ।
ਜੀ।
ਤੇ ਇਹ ਮਤਲਬ ਅੱਛੀ ਬ੍ਰੇਕਿੰਗ ਦੇ ਹਿਸਾਬ ਨਾਲ ਜ਼ਰੂਰੀ ਇਹ ਹੁੰਦਾ ਕਿ ਵੀ ਆਪਾਂ ਅੱਜ ਬਹੁਤ ਲੋਡ ਲੈ ਕੇ ਚੱਲਦੇ ਹਾਂ, ਸੋ ਸਭ ਤੋਂ ਪਹਿਲਾਂ ਸੇਫਟੀ ਜਿਹੜੀ ਹੈਗੀ ਹੈ ਸਾਡੇ ਵੀਰਾਂ ਦੀ ਉਹ ਬਹੁਤ ਜ਼ਰੂਰੀ ਹੈ।
ਜੀ
ਸੋ ਉਹਨੂੰ ਧਿਆਨ 'ਚ ਰੱਖਦੇ ਹੋਏ ਇੱਕ ਤਾਂ ਐਕਸਲ ਕਿ ਭਾਈ ਟੁੱਟੇ ਨਾ, ਲੋਡ ਆਵੇ ਤਾਂ ਅੰਦਰ ਜਿਹੜਾ ਹੈਗਾ ਤੇਤੀ ਤੇਤੀ ਪਰਸੈਂਟ ਡਿਵਾਈਡ ਹੋ ਜਾਏ, ਛਿਆਹਠ ਪਰਸੈਂਟ ਬਾਹਰ ਲੈ ਲੇ, ਤੀਹ ਪਰਸੈਂਟ ਤੇਤੀ ਪਰਸੈਂਟ ਅੰਦਰ ਜਾਵੇ।
ਬਹੁਤ ਜ਼ਰੂਰੀ ਹੈ ਜੀ ਜੀ
ਦੂਜਾ ਪੰਜ ਪੰਜ ਡਿਸਕਾਂ ਆਇਲ 'ਚ ਡੁੱਬੀਆਂ ਹੋਈਆਂ ਤਾਂ ਕਿ ਬ੍ਰੇਕ ਜਿਹੜੀ ਹੈਗੀ ਹੈ ਪਿੱਛੇ ਲੋਡ ਜਿੰਨਾ ਮਰਜ਼ੀ ਹੋਵੇ ਉਹਦੇ ਨਾਲ ਇਹ ਵਧੀਆ ਹੋ ਜੇ ਤੇ ਠੀਕ ਰਵੇ।
ਜੀ ਜੀ। ਗਰਾਊਂਡ ਇਹਦਾ ਜੀ ਜਦੋਂ ਪੀਟੀਓ ਬਹੁਤ ਮਤਲਬ ਅੰਦਰ ਆ ਗਈ ਤਾਂ ਗਰਾਊਂਡ ਕਲੀਅਰੈਂਸ ਬਹੁਤ ਜ਼ਿਆਦਾ ਵੱਧ ਗਈ ਇਹਦੇ ਨਾਲ।
ਹਾਂ, ਉਹ ਦੇਖੋ ਜੀ, ਆਮ ਟਰੈਕਟਰਾਂ 'ਚ ਕੀ ਹੁੰਦਾ, ਜਿਹੜੀ ਥੱਲੋਂ ਰੋਡ ਜਾਂਦੀ ਹੈ ਕਈ ਵਾਰੀ ਇਹਦੇ ਵਿੱਚ ਥੱਲੇ ਕਵਰ ਦਿੱਤਾ ਹੁੰਦਾ, ਕਵਰ ਦੇਣ ਨਾਲ ਕੀ ਹੁੰਦਾ ਕਿ ਵੀ ਜਿਹੜੀ ਮਿੱਟੀ ਹੈਗੀ ਆ ਰੋਡ ਹੋ ਕੇ ਇਹਦੇ ਵਿੱਚ ਫਸ ਜਾਂਦੀ, ਜਾਮ ਹੋ ਜਾਂਦਾ, ਟੁੱਟ ਸਕਦਾ।
ਜੀ ਹਾਂ ਜੀ।
ਸੋ ਸਾਡੇ ਵਾਲਾ ਕੀ ਹੈਗਾ ਕਿ ਅਸੀਂ ਉਹ ਜੁਗਾੜ ਨਹੀਂ ਕੀਤਾ, ਲੇਕਿਨ ਖੇਤਾਂ ਨੂੰ ਸਟੱਡੀ ਕਰਨ ਤੋਂ ਬਾਅਦ ਐਵਰੇਜ ਜਿਹੜੀ ਇਹਦੀ ਹਾਈਟ ਹੈਗੀ ਉਸ ਹਿਸਾਬ ਨਾਲ ਰੱਖੀ ਗਈ ਹੈ ਕਿ ਵੀ ਇਹ ਕਿਸੇ ਵੀ ਹਾਲਤ ਦੇ ਵਿੱਚ ਉਹਦੇ ਵਿੱਚ ਟਕਰਾਵੇ ਨਾ ਤੇ ਆਰਾਮ ਨਾਲ ਹਰ ਡੌਲ ਤੋਂ ਹਰ ਜਗ੍ਹਾ ਤੋਂ ਇਹ ਪ੍ਰੋਪਰਲੀ ਕਲੀਅਰ ਹੋ ਜੇ, ਇਹ ਲੰਘਦਾ,
ਜੀ ਜੀ ਲੰਘਦਾ। ਬਹੁਤ ਟਰੈਕਟਰ, ਬਹੁਤ ਟਰੈਕਟਰ ਥੋੜਾ ਜਿਹਾ ਖੁੱਬਣ ਤੇ ਹੀ ਢੁੱਲ ਜਾਂਦੇ ਆ।
ਉਹ ਢੁੱਲ ਜਾਂਦੇ ਆ। ਦੇਖੋ, ਦੂਸਰੀ ਗੱਲ ਇਹ ਹੈਗੀ ਹੈ ਕਿ ਹੁਣ ਕਿਸਾਨ ਵੀਰ ਜਿਹੜੇ ਸਾਡੇ ਪੰਜਾਬ ਦੇ ਨੇ, ਸਿਰ ਕੱਢ ਨੇ, ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਨੇ, ਟੈਕਨੋਲੋਜੀ ਇੱਥੋਂ ਡਰਾਈਵ ਹੁੰਦੀ ਹੈ।
ਹਾਂ
ਅਸੀਂ ਆਪਣੇ ਵੱਲੋਂ ਬੈਸਟ ਦਿੱਤਾ, ਪਰ ਫਿਰ ਵੀ ਇਹ ਕਿਸਾਨ ਵੀਰਾਂ ਦੇ ਮੂਹਰੇ ਅਰਜ਼ ਹੈਗੀ ਹੈ ਕਿ ਜਦੋਂ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਥੋੜਾ ਜਿਹਾ ਧਿਆਨ ਦੇਣਾ ਜ਼ਰੂਰੀ ਹੈ।
ਜੀ ਜੀ
ਲੇਕਿਨ ਫਿਰ ਵੀ ਦੂਜੇ ਟਰੈਕਟਰ ਨਾਲ ਅਗਰ ਅਸੀਂ ਕੰਪੇਅਰ ਕਰਾਂਗੇ ਤਾਂ ਇਹ ਇੱਕ ਨੰਬਰ ਹੈ।
ਜੀ।
ਤੇ ਮੈਂ ਜਿਵੇਂ ਲਿਫਟ ਕਪੈਸਿਟੀ ਦੱਸਿਆ ਸੀ, ਇਹਦੀ ਦੋ ਟਨ ਦੀ ਲਿਫਟ ਕਪੈਸਿਟੀ ਹੈ ਤੇ ਇਹਦੀ ਲਿਫਟ ਦਾ ਜਿਹੜਾ ਰੇਂਜ ਹੈਗਾ ਉਹ ਵੀ ਵਧੀਆ ਹੈਗੀ ਹੈ।
ਜੀ
ਤੇ ਆਪਾਂ ਮਤਲਬ ਅੱਛਾ ਪੱਚੀ ਐਲ ਪੀ ਐਮ ਦਾ ਸਪਲਾਈ ਹੈਗੀ ਹੈ, ਤਾਂ ਕਿ ਛੇਤੀ ਟਰਾਲੀ ਚੱਕ ਲੇ, ਭਾਰੀ ਟਰਾਲੀ ਚੱਕ ਲੇ, ਆਪਾਂ ਨੂੰ ਹੁੱਕ ਨਾ ਪਾਉਣੀ ਪਵੇ।
ਜੀ ਜੀ
ਕਿਤੇ ਆਪਾਂ ਦਰਿਆ ਚੋਂ ਨਿਕਲਦੇ ਆਂ ਤਾਂ ਲਿਫਟ ਲਾ ਕਈ ਲੋਕ ਡਰਾਬਾਰ ਲਾ ਕੇ ਚੱਲਦੇ ਨੇ, ਉਹ ਡਰਾਬਾਰ ਲੱਗ ਜਾਵੇ ਤਾਂ ਕਿ ਟਰੈਕਟਰ ਨੂੰ ਸਪੋਰਟ ਮਿਲ ਜਾਵੇ, ਉਹ ਸਾਰੀ ਚੀਜ਼ ਇਹਦੇ ਵਿੱਚ ਹੈਗੀ ਹੈ।
ਜੀ।
ਬਾਕੀ ਛੋਟੀਆਂ-ਮੋਟੀਆਂ ਚੀਜ਼ਾਂ ਕਿਸਾਨ ਵੀਰ ਸਭ ਤੋਂ ਜ਼ਿਆਦਾ ਜਾਣਦੇ ਨੇ। ਇਹਦੇ ਵਿੱਚ ਮੀਟਰ ਦਾ ਜਾਂ ਲਾਈਟਾਂ ਦਾ, ਜਾਂ ਤੁਸੀਂ ਦੇਖੋਗੇ ਕਿ ਵੀ ਹੈਂਡ ਬ੍ਰੇਕ ਤਾਂ ਜਾਂ ਜਾਂ ਇਹਦੀ ਲਿਫਟ ਤਾਂ MESSAY ਦੀ ਜਿਹੜੀ ਹੈਗੀ ਵਨ ਆਫ ਦਾ ਬੈਸਟ ਹੈ।
ਚਾ ਚਾਬੀ ਚਾਬੀ ਬਾਰੇ ਵੀ ਤੁਹਾਨੂੰ ਦੱਸ ਦਿਓ ਥੋੜਾ
ਹਾਂ, ਇਹ ਇਹ ਜਿਹੜੀ ਚੀਜ਼ ਸੀਗੀ ਇਹ ਮੈਂ ਰੋਕ ਰੱਖੀ ਸੀ।
ਜੀ।
ਸੋ ਇਹ ਮੇਰੇ ਖਿਆਲ 'ਚ ਕਿ ਵੀ ਤੁਹਾਡੇ ਵੀਡੀਓ ਦੇ ਰਾਹੀਂ ਅਸੀਂ ਲੋਕਾਂ ਨੂੰ ਇੱਕ ਬਹੁਤ ਵਧੀਆ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵੀ MESSAY ਇੱਕ ਓਨਲੀ ਟਰੈਕਟਰ ਕੰਪਨੀ ਹੈ ਜਿਹਦੇ ਵਿੱਚ ਕੀਲੈਸ ਐਂਟਰੀ ਟਰੈਕਟਰ 'ਚ ਵੀ ਆਈ ਹੈ।
ਜੀ।
ਅਦਰਵਾਈਜ਼ ਸਾਰਿਆਂ ਕੋਲ ਗੱਡੀਆਂ ਨੇ, ਹਰ ਗੱਡੀ ਦੇ ਵਿੱਚ ਅੱਜ ਕੱਲ੍ਹ ਇਹੀ ਚਾਬੀ ਆਉਂਦੀ ਹੈ, ਲੇਕਿਨ MESSAY ਵਾਲਾ ਕਸਟਮਰ ਫਕਰ ਨਾਲ ਕਹਿ ਸਕਦਾ ਕਿ ਮੇਰੇ ਕੋਲ ਟਰੈਕਟਰ 'ਚ ਵੀ ਇਹ ਚਾਬੀ ਹੈ।
ਜੀ।
ਹੁਣ ਆਪਾਂ ਪਿੱਛੇ ਜੇ ਕਿਸੇ ਕੰਪਨੀ ਦਾ ਵੀਡੀਓ ਦੇਖਿਆ ਜੀ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਵੀ ਲਾਈਟਾਂ ਬਲ ਜਾਂਦੀਆਂ ਨੇ ਤੇ ਤੁਹਾਨੂੰ ਘਰ ਤੱਕ ਛੱਡਦਾ ਹੈ, ਤੇ ਟਰੈਕਟਰ ਦੇ ਉੱਪਰ ਕੋਈ ਬਟਨ ਲੱਗਿਆ ਹੋਇਆ।
ਜੀ, ਜੀ ਜੀ।
ਤੇ ਅੱਜ ਅਸੀਂ ਤੁਹਾਨੂੰ ਇਹਦੇ 'ਚ ਦਿਖਾਉਂਦੇ ਹਾਂ ਕਿ ਵੀ ਇਹ ਉਸ ਤੋਂ ਵੀ ਉੱਪਰ ਕਿੱਦਾਂ ਤੁਹਾਡੀ ਹੈਲਪ, ਇਹ ਘਰ ਤੋਂ ਲੈ ਕੇ ਵੀ ਆਉਂਦਾ, ਕਿਉਂਕਿ ਘਰ ਛੱਡਣ ਦੀ ਗੱਲ ਨਹੀਂ ਨਾ, ਅਗਲੇ ਨੇ ਸਵੇਰੇ ਜਾਂ ਅਗਲੇ ਨੇ ਹੋ ਸਕਦਾ ਰਾਤ ਨੂੰ ਹੀ ਕੋਈ ਕੰਮ ਪੈ ਜੇ, ਦੁਬਾਰਾ ਫੇਰ ਆਉਣਾ ਹੋਵੇ ਤਾਂ ਫਿਰ ਕੀ ਕਰੂਗਾ।
ਇਹ ਘਰ ਤੋਂ ਲੈ ਕੇ ਵੀ ਆਉਂਦਾ। ਹਾਂ।
ਸੋ ਸਭ ਤੋਂ ਪਹਿਲਾਂ ਤਾਂ ਇਹ ਚਾਬੀ ਦੇ ਵਿੱਚ ਦੇਖੋ ਜੀ ਤਿੰਨ ਫੀਚਰ ਨੇ, ਇਹਦੇ ਵਿੱਚ ਲੌਕ ਹੈ, ਅਨਲੌਕ ਹੈ ਤੇ ਪਲੱਸ ਇਹਦੇ ਵਿੱਚ ਟਰੈਕਟਰ ਫਾਈਂਡਰ ਹੈ।
ਜੀ ਜੀ।
ਸੋ ਮੈਂ ਤੁਹਾਨੂੰ ਦਿਖਾ ਦਿੰਦਾ। ਸਭ ਤੋਂ ਪਹਿਲਾਂ ਜਦੋਂ ਅਸੀਂ ਇਹਨੂੰ ਇੱਕ ਵਾਰ ਦੱਬਾਂਗੇ, ਸੋ ਜਦੋਂ ਇਹਨੂੰ ਇੱਕ ਵਾਰ ਦੱਬਾਂਗੇ ਤਾਂ ਇੰਡੀਕੇਟਰ ਇੱਕ ਵਾਰ ਬਲੂਗਾ।
ਹਾਂਜੀ, ਇਹ ਸਾਡਾ ਟਰੈਕਟਰ ਲੌਕ ਹੋ ਗਿਆ।
ਦੁਬਾਰਾ ਦੇਖ ਲੈਂਦੇ ਹਾਂ। ਇਹ ਆਪਾਂ ਦੇਖੋ ਇੰਡੀਕੇਟਰ ਇੰਡੀਕੇਟਰ ਇੱਕ ਵਾਰ ਬਲੂਗਾ, ਇਹ ਲੌਕ ਹੋ ਗਿਆ ਜੀ।
ਹਾਂਜੀ ਜੀ, ਹਾਂਜੀ,
ਹੁਣ ਇਹਨੂੰ ਚਾਬੀ ਲਾ ਦਿਓ, ਇਹ ਸਟਾਰਟ ਨਹੀਂ ਹੋਊਗਾ।
ਸਟਾਰਟ ਨਹੀਂ ਹੋਊਗਾ ਜੀ।
ਹਾਂਜੀ, ਦੂਸਰੀ ਗੱਲ, ਹੁਣ ਆਪਾਂ ਇਹਨੂੰ ਅਨਲੌਕ ਕਰਨਾ ਤਾਂ ਆਪਾਂ ਇਹਨੂੰ ਦੱਬਣਾ ਤਾਂ ਇੰਡੀਕੇਟਰ ਜਿਹੜਾ ਹੈਗਾ ਦੋ ਵਾਰ ਚੱਲੂਗਾ। ਸੋ ਇਹਦਾ ਮਤਲਬ ਹੈਗਾ ਜੀ ਕਿ ਵੀ ਇਹ ਅਨਲੌਕ ਹੋ ਗਿਆ, ਹੁਣ ਇਹ ਸਟਾਰਟ ਹੋਊਗਾ।
ਜੀ, ਅਨਲੌਕ ਹੋ ਗਿਆ ਜੀ।
ਦੂਸਰਾ, ਅਗਲਾ ਕਹੂਗਾ ਜੀ MESSAY ਵਾਲੇ ਦੂਸਰੀ ਚਾਬੀ ਨਾਲ ਵੀ ਇਦਾਂ ਕਰ ਦੇਣਗੇ। ਹਰ ਚਾਬੀ ਦਾ ਕੋਡ ਅਲੱਗ ਹੈ ਜੀ, ਹਰ ਚਾਬੀ ਦਾ ਤਾਲਾ ਅਲੱਗ ਹੈ।
ਜੀ,
ਇਦਾਂ ਨਹੀਂ ਹੋ ਸਕਦਾ ਕਿ ਵੀ ਦੂਜੀ ਚਾਬੀ ਨਾਲ ਇਹ ਖੁੱਲ ਜੇ।
ਠੀਕ ਹੈ ਜੀ।
ਨਹੀਂ ਤਾਂ ਜੇ ਆਪਾਂ ਸੁੱਖ ਨਾਲ ਹੋਲੀ ਵਾਲੇ ਮੇਲੇ ਤੇ ਮਹਾਰਾਜ ਦੇ ਅਨੰਦਪੁਰ ਸਾਹਿਬ ਜਾਂਦੇ ਹੋਲੇ ਮਹੱਲੇ ਤੇ, ਉੱਥੇ ਟਰੈਕਟਰ ਖੜੇ ਹੋਣਗੇ, ਇੱਕ ਚਾਬੀ ਦਊਗਾ, ਸਾਰੇ ਟਿੰਗ ਟਿੰਗ ਕਰਨ ਲੱਗ ਜਾਣਗੇ।
ਹਾਂਜੀ।
ਇਦਾਂ ਨਹੀਂ ਹੈਗਾ, ਜਿਹਦੀ ਚਾਬੀ ਹੈ ਉਹਦੇ ਨਾਲ ਹੀ ਚੱਲੂਗਾ, ਜਿਹਦੀ ਚਾਬੀ ਨਹੀਂ ਉਹਦੇ ਨਾਲ ਨਹੀਂ।
ਜੀ
ਸਪੈਸ਼ਲ ਕੋਡਿੰਗ ਹੈ।
ਜੀ
ਠੀਕ ਹੈ ਜੀ। ਹੁਣ ਆਪਾਂ ਆਪਾਂ ਭੀੜ 'ਚ ਖੜੇ ਆਂ, ਆਪਣੇ ਪਿੰਡ ਆਪਣੇ ਨਾਲ ਗਿਆ ਹੋਇਆ ਤੇ ਆਪਾਂ ਆਪਣਾ ਟਰੈਕਟਰ ਲੱਭਣਾ ਹੈ, ਹੈ ਨਾ, ਦਸ ਖੜੇ ਨੇ ਜਾਂ ਸੁੱਖ ਨਾਲ ਚਲੋ ਸੌ ਡੇਢ ਸੌ ਟਰੈਕਟਰ ਖੜਾ ਤੇ ਸ਼ਾਮ ਦਾ ਵੇਲਾ ਹੈ, ਤੇ ਤੁਸੀਂ ਜਦੋਂ ਇਹਨੂੰ ਦੱਬਣਾ ਜੀ ਤਾਂ ਇਹਨੇ ਛੇ ਵਾਰ ਬਲਿੰਕ ਕਰਨਾ।
ਜੀ, ਜੀ, ਦਸ ਟਰੈਕਟਰ ਖੜੇ ਆ ਉੱਥੇ। ਜੀ। ਅੱਛਾ, ਇਹਨੂੰ ਟਰੈਕਟਰ ਫਾਈਂਡਰ ਕਹਿੰਦੇ ਆ ਜੀ।
ਇਹਨੂੰ ਟਰੈਕਟਰ ਫਾਈਂਡਰ ਕਿ ਤੁਹਾਡਾ ਇੰਡੀਕੇਟਰ ਨਾਲ ਟਰੈਕਟਰ ਤੁਹਾਨੂੰ ਦੱਸੂਗਾ ਵੀ ਹੈਲੋ ਵੀ ਭਾਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਟਰੈਕਟਰ ਇੱਥੇ ਖੜਾ ਤੇ ਤੁਸੀਂ ਆਓ ਤੇ ਆ ਕੇ ਮੇਰੇ ਤੇ ਸਵਾਰ ਹੋ।
ਇੱਥੇ ਖੜਾ ਜੀ।
ਠੀਕ ਹੈ ਜੀ। ਸੋ ਇਹ ਦੂਜੀ ਗੱਲ ਹੈਗੀ ਹੈ ਕਿ ਵੀ ਹੁਣ ਜਿਵੇਂ ਉਹ ਸੀਗਾ ਕਿ ਵੀ ਭਾਈ ਟਰੈਕਟਰ ਘਰ ਤੱਕ ਦੱਸਦਾ, ਸੋ ਇਹਦੇ ਵਿੱਚ ਕੀ ਹੈ ਜੀ, ਜਿਹੜਾ ਇਹ ਆਪਣਾ ਲੌਕ ਵਾਲੀ ਜਿਹੜੀ ਚੀਜ਼ ਹੈਗੀ ਇਹਨੂੰ ਆਪਾਂ ਨੇ ਥੋੜੀ ਦੇਰ ਲਈ ਦੱਬ ਕੇ ਰੱਖਣਾ।
ਜੀ।
ਤੇ ਉਸ ਤੋਂ ਬਾਅਦ
ਤੇ ਉਹ ਟਰੈਕਟਰ ਦੀਆਂ ਲਾਈਟਾਂ ਜਗ ਪਈਆਂ।
ਇਹ ਟਰੈਕਟਰ ਦੀਆਂ ਲਾਈਟਾਂ ਜਗ ਜਾਣਗੀਆਂ, ਜਿਹਨੂੰ ਅਸੀਂ ਕਹਿੰਦੇ ਤੁਹਾਨੂੰ ਘਰ ਤੱਕ ਛੱਡੂਗਾ।
ਹੂੰ
ਸੋ ਇਹਨੂੰ ਜਾਂ ਤਾਂ ਅਸੀਂ ਛੇਤੀ ਬੰਦ ਕਰ ਸਕਦੇ ਹਾਂ ਜਾਂ ਤੀਹ ਸੈਕਿੰਡ ਦਾ ਟਾਈਮ ਹੈਗਾ, ਤੀਹ ਸਕਿੰਟ ਦੇ ਬਾਅਦ ਇਹ ਆਟੋਮੈਟਿਕ ਬੰਦ ਹੋ ਜਾਣਗੀਆਂ।
ਜੀ ਜੀ
ਹੁਣ ਇਹ ਤਾਂ ਹੋ ਗਿਆ ਕਿ ਤੁਸੀਂ ਟਰੈਕਟਰ ਤੋਂ ਉਤਰੇ ਤੇ ਤੁਸੀਂ ਇਹਦੇ ਮੂਹਰੇ ਮੂਹਰੇ ਚੱਲਦੇ ਗਏ ਤੇ ਤੁਸੀਂ ਆਪਣੀ ਡਿਊਟੀ ਤੱਕ ਦਾ ਦਰਵਾਜ਼ਾ ਖੋਲ੍ਹਿਆ, ਘਰਦਿਆਂ ਨੇ ਤੁਹਾਨੂੰ ਬੁਲਾਇਆ, ਤੁਸੀਂ ਅੰਦਰ ਚਲੇ ਗਏ, ਟਰੈਕਟਰ ਆਪਣੇ ਆਪ ਬੰਦ ਹੋ ਗਿਆ, ਤੁਸੀਂ ਲੌਕ ਕਰਤਾ।
ਜੀ ਜੀ
ਹੁਣ ਇਹ ਹੈਗਾ ਕਿ ਵੀ ਅਚਾਨਕ ਤੁਹਾਨੂੰ ਦੁਬਾਰਾ ਕੋਈ ਕੰਮ ਪੈ ਗਿਆ, ਹਨੇਰੇ 'ਚ ਤੁਸੀਂ ਦੁਬਾਰਾ ਆਉਣਾ ਹੈ, ਤਾਂ ਜਿਹੜਾ ਦੂਜੇ ਵਾਲੇ ਦੱਸ ਰਹੇ ਸੀ ਕਿ ਉਹਦੇ 'ਚ ਤੁਹਾਨੂੰ ਟਰੈਕਟਰ ਤੇ ਜਾ ਕੇ ਬਟਨ ਦੱਬਣਾ ਪੈਣਾ, ਜਦ ਤੱਕ ਹੋ ਸਕਦਾ ਤੁਹਾਡੇ ਗਾਰੇ 'ਚ ਪੈਰ ਲਿਬੜ ਜਾਣ ਜਾਂ ਰੱਬ ਨਾ ਕਰੇ ਕਿਤੇ ਤੁਸੀਂ ਇੱਧਰ ਡੋਲ ਡੋਲ ਤੋਂ ਗਿਰ ਜਾਓ।
ਜੀ ਜੀ।
ਸੋ ਇਹਦੇ ਵਿੱਚ ਕੀ ਆ ਕਿ ਹੁਣ ਤੁਸੀਂ ਘਰੇ ਖੜੇ, ਹੁਣ ਤੁਸੀਂ ਦੁਬਾਰਾ ਜਾਣਾ ਤਾਂ ਤੁਸੀਂ ਇਹਨੂੰ ਜੇ ਦੁਬਾਰਾ ਦੱਬੋਗੇ
ਜੀ
ਤਾਂ ਇਹਦੇ ਵਿੱਚ ਦੁਬਾਰਾ ਲਾਈਟਾਂ ਬਲ ਜਾਣਗੀਆਂ।
ਦੁਬਾਰਾ ਲਾਈਟਾਂ ਬਲ ਜਾਣਗੀਆਂ। ਯਾਰ ਜਿਵੇਂ ਬਾਈ ਕਹਿੰਦੇ ਹੁੰਦੇ ਆ ਸਿਆਣੇ ਬਈ ਹਨੇਰੇ 'ਚ ਬੈਟਰੀ ਤਾਂ ਸਾਰਾ ਕੁਝ ਲੱਭ ਦਿੰਦੀ ਆ, ਪਰ ਹਨੇਰੇ 'ਚ ਬੈਟਰੀ ਲੱਭਣੀ ਬਹੁਤ ਔਖੀ ਹੋ ਜਾਂਦੀ ਹੈ।
ਬੈਟਰੀ ਲੱਭਣੀ ਬਹੁਤ ਔਖੀ, ਬਿਲਕੁਲ ਹਾਂ। ਤੋ ਇਹਦੇ ਇਹ ਹੈਗਾ ਕਿ ਵੀ ਇਹਦੇ 'ਚ ਉਹ ਪਲੱਸ, ਇਹਦੇ 'ਚ ਪਲੱਸ ਫੀਚਰ ਹੈ।
ਹਾਂ
ਦੂਸਰਾ, ਤੁਸੀਂ ਅਗਰ ਟਰੈਕਟਰ ਨੂੰ ਦੇਖੋਗੇ ਤਾਂ ਇਹ ਤੁਹਾਨੂੰ ਕੰਪਲੀਮੈਂਟ ਕਰਦਾ, ਤੁਹਾਨੂੰ ਇਹਦੇ ਤੇ ਬੈਠ ਕੇ ਇੱਕ ਐਂ ਲੱਗੂਗਾ ਕਿ ਹਾਂ ਟਰੈਕਟਰ ਤੁਹਾਡੇ ਲਈ ਬਣਿਆ, ਤੁਸੀਂ ਇਹਦੇ ਲਈ ਬਣੇ ਹੋ।
ਹੂੰ ਜੀ ਜੀ
ਸੋ ਤੁਹਾਨੂੰ ਇਹਦੇ 'ਚ ਇੱਕ ਮਜ਼ਾ ਆਊਗਾ, ਪਿੰਡ ਦੇ ਵਿੱਚ ਵੀ ਤੁਹਾਡਾ ਨਾਮ ਰਹੂਗਾ ਕਿ ਹਾਂਜੀ ਉਹਨਾਂ ਕੋਲ ਸਭ ਤੋਂ ਵਧੀਆ।
ਜੀ
ਦੂਸਰੀ ਸਭ ਤੋਂ ਵਧੀਆ ਗੱਲ ਹੈ ਜੀ ਕਿ ਵੀ ਦੂਸਰੇ ਟਰੈਕਟਰਾਂ ਦੇ ਤੁਸੀਂ ਇਹ ਲੋਹਾ ਜਾਂ ਤੁਸੀਂ ਫੈਂਡਰ ਨੂੰ ਫੜ ਕੇ ਦੇਖ ਸਕਦੇ ਹੋ, ਇਹ ਦੱਸਣ ਵਾਲੀ ਲੋੜ ਨਹੀਂ, ਤੁਸੀਂ ਆਪਣੇ ਆਪ ਦੇਖੋਗੇ ਕਿ ਸਾਡੇ ਜਿਹੜੇ ਲੋਹੇ ਦਾ ਜਿਹੜਾ ਫੈਂਡਰ ਹੈਗਾ ਉਹਦੇ 'ਚ ਪੱਕਾ ਮਜ਼ਬੂਤੀ ਹੁੰਦੀ ਹੈ।
ਜੀ
ਇਹ ਨਹੀਂ ਹੈਗਾ ਵੀ ਕੋਈ ਮੁੱਠੀ ਮਾਰੂਗਾ ਤਾਂ ਉਹ ਇਦਾਂ ਕਰਨ ਲੱਗ ਜਾਊਗਾ।
ਜੀ
ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਇਹ ਇਦਾਂ ਹੀ ਰਹੂਗਾ। ਕਈ ਟਰੈਕਟਰਾਂ ਦਾ ਬੁਢਾਪਾ ਬੜਾ ਗੰਦਾ ਹੁੰਦਾ, ਸਾਡੇ ਟਰੈਕਟਰ ਦਾ ਬੁਢਾਪਾ ਇੱਕ ਨੰਬਰ ਹੈ। ਨਾ ਇਹਦਾ ਰੰਗ ਫੇਂਟ ਹੋਵੇ, ਨਾ ਇਹਦੀ ਚੈਸੀ ਦਾ ਪੇਂਟ ਫੇਂਟ ਹੋਵੇ, ਨਾ ਇਹ ਤੁਹਾਨੂੰ ਕਿਤੋਂ ਲਿਫਿਆ ਦਿਖੇ, ਨਾ ਕਿਤੇ ਜੰਗ ਲੱਗੀ ਦਿਖੇ।
ਹੂੰ
ਸੋ ਇਹ ਸਾਡੀ ਟਰੈਕਟਰ ਦੀ ਕੁਆਲਿਟੀ ਹੈ ਕਿ ਵੀ ਸਾਡੀ ਸਾਡੀ ਕੰਪਨੀ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਵੀ ਮਾਰਕੀਟ ਮੂਰਕੀਟ ਸ਼ੇਅਰ ਦੀ ਗੱਲ ਨਹੀਂ ਹੈਗੀ, ਲੇਕਿਨ ਟਰੈਕਟਰ ਜਿਹੜੇ ਲੋਕਾਂ ਤੱਕ ਪਹੁੰਚਣ ਵਧੀਆ ਪਹੁੰਚਣ।
ਜੀ
ਤੇ ਦੂਸਰੀ ਗੱਲ ਹੈਗੀ ਹੈ ਕਿ ਲੋਕਾਂ ਦੀ ਸਰਵਿਸ ਕਰਕੇ ਅਸੀਂ ਵਧੀਆ ਨਾਮ ਨਾ ਖੱਟੀਏ। ਸਾਡੀ ਪਹਿਲੀ ਕੰਪਨੀ ਸੀਗੀ ਕਿ ਜਿਹਨੇ ਕਰੋਨਾ ਦੇ ਵਿੱਚ ਲੋਕਾਂ ਨੂੰ ਫ੍ਰੀ ਟਰੈਕਟਰ ਦਿੱਤਾ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ।
ਜੀ ਵਾਹ।
ਤੇ ਉਹ ਜਿਹੜੇ ਆ ਟਵਿੱਟਰ ਦੇ ਉੱਪਰ number one all India, all world ਦੇ ਵਿੱਚ ਉਹ ਮਤਲਬ ਉਹ ਉਹ ਬਲਾਸਟ ਹੋਇਆ ਕਿ ਵੀ ਇਹ ਪਹਿਲੀ ਟਰੈਕਟਰ ਕੰਪਨੀ ਹੈ ਜਿਹਨੇ ਪ੍ਰੋਫਿਟ ਨੂੰ ਛੱਡ ਕੇ ਕੀਤਾ।
ਜੀ
ਸਾਡਾ ਜੇ ਫਾਰਮ ਹੈ ਜਿਹਦੇ ਵਿੱਚ ਕਿ ਅਸੀਂ ਨਵੀਆਂ ਨਵੀਆਂ ਖੋਜਾਂ ਕਰਦੇ ਹਾਂ। ਸੋ ਕੁੱਲ ਮਿਲਾ ਕੇ ਮਤਲਬ ਕੰਪਨੀ ਦਾ ਵਿਜ਼ਨ ਇਹ ਹੈਗਾ ਕਿ ਵੀ ਅਸੀਂ ਨੰਬਰ ਵਨ ਨੰਬਰਾਂ ਨਾਲ ਨਹੀਂ ਹੋਣਾ, ਨੰਬਰ ਵਨ ਲੋਕਾਂ ਦੀ ਪਹਿਚਾਣ ਨਾਲ, ਲੋਕਾਂ ਦੀ ਚਾਹ ਨਾਲ ਹੋਣਾ, ਵੀ ਲੋਕ ਕਹਿਣ ਵੀ ਹਾਂ ਮੇਰੇ ਕੋਲ ਮੈਸੀ ਹੈ।
ਦਿਲਾਂ 'ਚ ਰਹਿਣਾ
ਸੋ ਜਿੰਨੇ ਲੋਕ ਇਹ ਕਹਿਣਗੇ ਵੀ ਮੈਨੂੰ ਫਖਰ ਹੈ ਮੈਂ ਮੈਸੀ ਲਿੱਤਾ ਜਾਂ ਮੇਰੇ ਕੋਲ ਮੈਸੀ ਹੈ, ਮੈਨੂੰ ਅੰਦਰੋਂ ਖੁਸ਼ੀ ਹੈ। ਸੋ ਜਿੰਨੇ ਲੋਕ ਕਹਿਣਗੇ ਉਹ ਜਿੰਨੇ ਲੋਕ ਨੇ ਅਸੀਂ ਉਨੇ ਹੀ ਉੱਪਰ ਹੈ। ਉਹ ਨੰਬਰ ਵਾਲੀ ਗੇਮ ਨਹੀਂ ਹੈਗੀ ਕਿ ਅਸੀਂ ਕਹੀਏ ਵੀ ਅਸੀਂ ਇਸ ਕੰਪਨੀ ਤੋਂ ਇੰਨੇ ਉੱਪਰ ਹਾਂ ਤੇ ਇਸ ਕੰਪਨੀ ਤੋਂ ਇੰਨੇ ਉੱਪਰ। ਸਾਡੀ ਕੋਈ ਬਹੁਤੀ ਵੱਡੀ ਭੁੱਖ ਨਹੀਂ, ਬਸ ਲੋਕ ਸਾਨੂੰ ਪਿਆਰ ਕਰਨ, ਅਸੀਂ ਵਧੀਆ ਪ੍ਰੋਡਕਟ ਦੇ ਸਕੀਏ। ਕੁਛ ਲੇਟ ਜ਼ਰੂਰ ਹੋ ਗਏ ਸੀ, ਲੇਕਿਨ ਹੋਰ ਨਵੇਂ ਪ੍ਰੋਡਕਟ ਜਿਹੜੇ ਹੈਗੇ ਨੇ ਉਹ ਤੁਹਾਡੇ ਵੀਡੀਓ ਰਾਹੀਂ ਅਸੀਂ ਲੋਕਾਂ ਦੀ ਨਜ਼ਰ ਕਰਾਂਗੇ।
ਜੀ, ਜ਼ਰੂਰ ਆਉਂਦੇ ਰਵਾਂਗੇ ਸੱਜਣੋ।
ਹੈ ਜੀ।
ਤੁਸੀਂ ਇੱਕ ਗੱਲ ਤੁਹਾਨੂੰ ਮੈਂ ਕਹਿ ਦੇਣਾ ਕਿ ਜੇ ਕੋਈ ਵੀ ਸੱਜਣ ਮੇਰੀ ਵੀਡੀਓ ਦੇਖ ਰਿਹਾ ਤੇ ਪੰਜਾਬ ਦੇ ਕਿਸੇ ਵੀ ਡੀਲਰ ਕੋਲ ਜਾ ਰਿਹਾ, ਤਾਂ ਉਹਨੂੰ ਸਪੈਸ਼ਲ ਡਿਸਕਾਊਂਟ ਮਿਲੂ?
ਯੈਸ, ਜੇ ਭਾਜੀ ਦੀ ਕੋਈ ਵੀਡੀਓ ਦੇਖਦਾ ਤੇ ਉੱਥੇ ਜਾ ਕੇ ਦਿਖਾਉਂਦਾ ਤਾਂ ਉਹਨੂੰ ਡੀਲਰਸ਼ਿਪ ਤੇ ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ, ਸਪੈਸ਼ਲ ਡਿਸਕਾਊਂਟ ਦੇਵਾਂਗੇ।
ਜੀ, ਸਪੈਸ਼ਲ ਮਿਲੂਗਾ, ਸਪੈਸ਼ਲ ਸਪੈਸ਼ਲ ਡਿਸਕਾਊਂਟ
ਦੂਸਰਾ ਹੈਗਾ ਕਿ ਵੀ ਇਸ ਟਰੈਕਟਰ ਦੇ ਵਿੱਚ ਕਿਉਂਕਿ ਇੱਕ ਤਾਂ ਸੀਜ਼ਨ 'ਚ ਐਂਟਰ ਕਰ ਰਹੇ ਹਾਂ, ਦੂਸਰਾ ਹੈਗਾ ਕਿ ਸੀ ਆਰ ਐਮ ਸਕੀਮ ਵੀ ਚੱਲ ਰਹੀ ਹੈ।
ਜੀ
ਸਾਡੇ ਜੱਟ ਵੀਰ ਜਿਹੜੇ ਹੈਗੇ ਨੇ ਸਾਰੀਆਂ ਡੀਲਰਸ਼ਿਪਾਂ ਤੇ ਵਧੀਆ ਟਰੈਕਟਰ ਦੀ ਭਾਲ ਕਰਦੇ ਫਿਰਦੇ ਨੇ ਜੋ ਕਿ ਉਹਨਾਂ ਦੇ ਸਾਰੇ ਕੰਮ ਕਰ ਸਕੇ। ਇਹ ਕਰ ਸਕਦਾ, ਪੰਜਾਹ ਐਚ ਪੀ ਦਾ ਟਰੈਕਟਰ ਹੈ। ਇੱਦਾਂ ਨਹੀਂ ਹੈਗਾ ਕਿ ਆਪਾਂ ਚੌਦਾਂ ਪੰਦਰਾਂ ਲੱਖ ਰੁਪਏ ਮੰਗਣ ਲੱਗੇ ਹੋਏ ਹਾਂ, ਜਾਇਜ਼ ਪੈਸੇ ਨੇ ਤਾਂ ਕਿ ਤੁਹਾਡੀ ਜੇਬ ਤੇ ਵੀ ਜ਼ੋਰ ਨਾ ਆਵੇ ਤੇ ਪਲੱਸ ਤੁਹਾਡਾ ਸਾਰੇ ਕੰਮ ਵੀ ਹੋ ਜਾਣ।
ਜੀ
ਸੋ ਡੀਲਰਸ਼ਿਪ ਤੇ ਜਾ ਕੇ ਤੁਸੀਂ ਸੰਪਰਕ ਕਰੋ, ਸਪੈਸ਼ਲ ਡਿਸਕਾਊਂਟ ਚੱਲਦਾ, ਲੇਕਿਨ ਉਹ ਸੀਮਤ ਸਮੇਂ ਵਾਸਤੇ ਚੱਲਦਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਹੋਰ ਵਧਾਇਆ ਜਾ ਸਕੇ ਤੇ ਉਹਦੇ 'ਚ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਬੈਨੀਫਿਟ ਹੋ ਸਕਦਾ।
ਜੀ ਜੀ।
ਦੋਨੋਂ ਪਾਸੇ ਬੈਨੀਫਿਟ ਹੈ। ਅਸੀਂ ਕਿਸੇ ਚੰਗੇ ਘਰ ਜਾ ਸਕਦੇ ਹਾਂ, ਕੋਈ ਕੋਈ ਚੰਗਾ ਘਰ ਸਾਡੇ ਨਾਲ ਜੁੜੂਗਾ ਤਾਂ ਉਹਨੂੰ ਦੇਖ ਕੇ ਦਸ ਘਰ ਅਸੀਂ ਹੋਰ ਜੋੜ ਸਕਦੇ
ਜੀ। ਬਹੁਤ ਮਿਹਰਬਾਨੀ ਜੀ, ਮਿਲਦੇ ਰਵਾਂਗੇ ਸਮੇਂ-ਸਮੇਂ।
ਹਾਂ। ਜੀ। ਬਹੁਤ ਬਹੁਤ ਮਿਹਰਬਾਨੀ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very.
ਬਹੁਤ ਧੰਨਵਾਦ ਜੀ। ਤੇ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਟਰੈਕਟਰਾਂ ਨੂੰ ਲੈ ਕੇ ਕੱਲਾ ਕੱਲਾ ਟਰੈਕਟਰ ਕਿਹੜਾ ਕਿਹੜਾ ਆ ਰਿਹਾ, ਕਿਵੇਂ ਕਿਵੇਂ ਆ ਰਿਹਾ ਤੇ ਕੀ ਕੀ ਲੈ ਕੇ ਆ ਰਿਹਾ, ਤੁਹਾਨੂੰ ਮਿਲਦੇ ਰਵਾਂਗੇ। ਜਿਉਂਦੇ ਰਹੋ।